ਲੈ ਦੇ ਲੈ ਦੇ ਲੈ ਲੈ ਲੈ।
ਜਦੋਂ ਤੈਨੂੰ ਭੈਣ ਦਾ ਖਸਮਾ, ਤੈਨੂੰ ਕਹੀ ਜਾਨਾ ਵੀ ਨਿਚਲਾ ਖੜ ਜਾ, ਨਿਚਲਾ ਨਹੀਂ ਖੜਦਾ ਤੂੰ, ਨਿਚਲਾ ਨਿਚਲਾ ਨਿਚਲਾ। ਮੈਂ ਵੀ ਚੱਲਦਾ ਫਿਰ। ਹੈ ਪਾ ਲੈ
ਉਹ ਬੱਲੇ, ਆ ਮਿਲ ਗਈ ਤਾਰ, ਮਿਲ ਗਈ, ਐ ਖੁੱਲ ਗਏ ਇੰਜਵਾਏ ਦੇ।
ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰ ਆ ਵੀਡੀਓ ਪੇਸ਼ ਕਰ।
ਹੋਰ ਖਾ ਲਾ ਪੁੱਤ, ਹੋਰ ਲਿਆ ਦੂੰਗਾ ਮੈਂ, ਕੋਈ ਨਹੀਂ ਹੈ। ਜਿੰਦਰਾ, ਇਹਦਾ ਆਪਣੇ ਲਾਡੀ ਦਾ ਕਰਾ ਦੇ ਯਾਰ ਕੋਈ ਹੱਲ।
ਡੈਡੀ ਜੀ, ਮੈਂ ਕਹਿਣਾ ਤੁਹਾਨੂੰ ਵੀ ਮੈਨੂੰ ਸੱਦਿਆ ਕਾਹਦੇ ਖਾਤਰ, ਹੱਲ ਹੱਲ ਕਰੀ ਜਾਂਦੇ ਤੁਸੀਂ?
ਹਾਂ, ਹੱਲ ਤਾਂ ਸਾਡਾ ਤਾਂ ਭਾਈ ਹੱਲ ਹੀ ਹੋ ਰਿਹਾ ਹੁਣ ਇਹ।
ਹਾਂ,
ਸਮਝ ਲੈ ਵੀ ਉਮਰ ਹੋ ਗਈ ਇਹਦੀ 35 ਸਾਲ ਦੀ, ਆਪਣੇ ਲਾਡੀ ਦੀ, ਰਿਸ਼ਤਾ ਜਿਹਾ ਨਹੀਂ ਹੋ ਰਿਹਾ ਇਹਨੂੰ।
ਆਹਾ, ਸਿਮਰੀ ਤੋਂ 2 ਸਾਲ ਹੀ ਛੋਟਾ ਹੈ, 32 ਦੀ ਨੇੜੇ ਲੱਗ ਗਈ ਉਹ।
ਹਾਂ, ਸਿਮਰੀ ਦੇ ਫਿਰ ਹੁਣ ਲਾ ਲਾ ਵੀ ਮੁੰਡਾ 10ਵੀਂ ਚ ਹੋਣ ਵਾਲਾ ਹੈ ਤੇ ਬਸ ਇਹ ਅੜਿਆ ਖੜਾ ਹੈ।
ਹਾਂ ਹਾਂ,
ਲੈ, ਬੋਲਦਾ ਤਾਂ ਸਾਰਾ ਦਿਨ ਹੀ ਆ, ਪਰ ਸਮਝ ਨਹੀਂ ਆਉਂਦੀ ਇਹਦੀ।
ਤੈਨੂੰ ਮੈਂ ਇਹ ਕਹਿਣਾ, ਵਿਆਹ ਕਰ ਦੀ ਤੇਰਾ।
ਹਾਂ, ਉਹ ਕੁਛ ਪੁੱਛਿਆ ਉਹਨੇ
ਇਹਦਾ ਕਹਿੰਦਾ ਨਾਲ ਜਵਾਕ ਚਾਹੀਦੇ ਨੇ, ਏਡੇ ਏਡੇ ਐਡੇ ਏਡੇ ਜਵਾਕ ਚਾਹੀਦੇ ਨਾਲ ਕੰਜਰਾ।
ਹੈਂ?
ਐਡਾ ਐਡਾ ਸੌਂਫਾ ਹੋਇਆ ਪਿਆ ਜੀਰੀ ਚ, ਅੱਜ ਪੱਟਿਆ ਗਿਆ।
ਦੇਖ ਲੈ ਕੰਮ ਦੀ ਸੋਚ ਬਸ।
ਇਹਦਾ ਮੇਰੇ ਵਾਲਾ ਸੌਂਫੇ ਜੀ ਰਹਿੰਦਾ ਸਾਰਾ ਦਿਨ।
ਤੂੰ ਐ ਲਾ ਲਾ ਜਿੰਦਰਾ, ਸਾਰਾ ਦਿਨ ਗੱਲ ਕੰਮ ਦੀ ਆ ਭਾਈ ਇਹਦੇ ਕੋਲੇ।
ਹਾਂ, ਕੰਮ ਦੀ ਤਾਂ ਹੋਣੀ ਆ, ਮੱਤ ਤਾਂ ਮਾਰਦੀ ਕੰਮ ਕਰਾ ਕਰਾ, ਬਾਹਰ ਅੰਦਰ ਤੋਰਿਆ ਹੁੰਦਾ, ਮਾੜਾ ਮੋਟਾ ਭੇਤ ਛੇਤ ਆਉਂਦਾ ਇਹਨੂੰ।
ਹਾਂ,
ਹੈ
ਐ ਉਧਰ ਸੂਏ ਦੀ ਬਾਰੀ ਪਈ ਐ ਵੀ ਤੂੰ ਸੂਆ ਵੱਢ ਲਾ ਜਾ।
ਉਹ ਖਰਜਾ ਖਸਮਾ, ਫੇਰ ਵੱਢ ਲਈ ਸੂਏ ਦੀ ਵਾਰੀ।
ਇਹ ਤਾਂ ਡੈਲ ਹੋ ਗਿਆ ਦਿਮਾਗ ਪਹਿਲਾਂ ਤਾਂ।
ਨਾ ਡੈਲ ਨਹੀਂ ਹੈਗਾ।
ਉਧਰ ਉਹਨਾਂ ਦਾ ਉੱਥੇ ਬੜੇ ਤਾਸ ਕੁੱਟਿਆ ਵੀ ਤੂੰ ਸੂਆ ਵੱਢ ਲਾ, ਕਿਸੇ ਸੂਏ ਦੀ
ਲੈ
ਇਹਨੂੰ ਨਹੀਂ ਹੁੰਦਾ ਬਾਈ, ਇਹਨੂੰ ਕੁੜੀ ਕੌਣ ਦੇ ਦੂ?
ਬਾਰੀ ਆਈ ਪਈ ਐ।
ਤਾਂ ਤਾਂਸ ਤੇ ਜਾ ਚੜਦਾ, ਸੂਏ ਤੇ ਜਾ ਖੜਦਾ।
ਨਾ ਪੁੱਤ, ਐ ਨਹੀਂ ਬੋਲੀਦਾ ਹੁੰਦਾ ਤੂੰ, ਐ ਨਹੀਂ ਤਾਂ ਚੱਲ ਬੰਦਾ ਕਰਦਾ, ਤੂੰ ਇਹ ਹਰੇਕ ਕੋਲ ਹੀ ਬੋਲਦਾ ਹੈ।
ਮੇਰੀ ਗੱਲ ਸੁਣ, ਐ ਰਿਸ਼ਤਾ ਨਹੀਂ ਹੋਣਾ, ਜਬਲੀਆਂ ਮਾਰ ਮਾਰ 7 ਲੱਖ ਦਾ ਸੰਦ ਤੁਸੀਂ ਢੱਕ ਕੇ ਖੜਾਤਾ, ਐ ਰਿਸ਼ਤੇ ਹੋਣਗੇ?
ਇਹ ਤਾਂ ਹੀ ਕਰਦਾ। ਹੁਣ ਬਸ ਤੜਕੀ ਢੱਕਤਾ ਤੀ ਇਹਨੇ, ਹੁਣ ਹੱਥ ਨਾਲ ਲਾ ਦੂਗਾ ਕੱਪੜਾ, ਸਾਰੀ ਰਾਤ ਟਰੈਕਟਰ ਹੀ ਖੜਾ ਰੂ ਵੀ ਰਾਤ ਨੂੰ ਕੌਣ ਦੇਖੂ ਇਹਨੂੰ।
ਹਾਂ, ਅੱਛਾ, ਦਿਨੇ ਢੱਕ ਦਿੰਦਾ, ਰਾਤ ਨੂੰ ਕੱਪੜਾ ਲਾਂਦਾ।
ਦਿਨੇ ਢੱਕਦਾ, ਦਿਨੇ ਢੱਕਦਾ।
ਸਾਵਾਸੇ ਸਾਵਾਸੇ, ਹਵਾ ਲਵਾਉਂਦਾ ਰਾਤ ਨੂੰ ਤਾਂ, ਦਿਨੇ ਧੁੱਪ ਤੋਂ ਡਰਦਾ ਹੋਈ, ਧੁੱਪ ਲੱਗ ਜੂ ਟਰੈਕਟਰ ਨੂੰ।
ਹਾਂ, ਇਹੋ ਜਿਹਾ ਬੰਦਾ।
ਕੁੱਤੀ ਨੇ ਉੱਥੇ ਵੱਢ ਲਿਆ ਉਹਦਾ ਪੱਟ
ਹੈਂ
ਲੈ ਕੁੱਤੀ ਨੇ ਵੱਢ ਲਿਆ। ਕਿਹੜਾ ਵੱਢ ਲਿਆ ਕੁੱਤੀ ਨੇ? ਹੋ
ਹਾਂ,
ਐਡੇ ਐਡੇ ਚੂਹੇ ਮੱਕੀ ਚ,
ਲੈ, ਕਿੱਡਾ ਕਿੱਡਾ ਚੂਹਾ, ਕਿੱਡਾ ਦਿਖਾਈ,
ਮੇਰੇ ਸਾਲੇ ਮੱਕੀ ਚ ਕੀ ਕਰਦਾ ਚੂਹਿਆਂ ਕੋਲੇ ਤੂੰ?
ਐਡੇ ਐਡੇ ਚੂਹੇ।
ਕੰਜਰ ਦੇ ਨਿਆਵਲਾ ਹੋਊ,
ਕੋਈ ਗੋ ਦੇਖ ਲਈ, ਗੋ ਹੁੰਦੀ ਆ ਉਹ ਜੋਗੀਆਂ ਕੋਲੇ ਹੁੰਦੀ ਆ ਗੋ।
ਐਡਾ ਚੂਹਾ ਹੁੰਦਾ। ਚੱਲ ਜਿੰਦਰਾ, ਮੇਰੀ ਗੱਲ ਸੁਣ, ਤੈਨੂੰ ਤਾਂ ਪੁੱਤ ਤਾਂ ਬੁਲਾਇਆ, ਇਹਨੂੰ ਰਿਸ਼ਤੇ ਵਾਲੇ ਦੇਖਣ ਆਉਣਗੇ ਅੱਜ।
ਹਾਂਜੀ ਜਿਹੜੀ ਜੀ, ਅੱਜ ਫਿਰ ਮੈਨੂੰ ਤਾਂ ਬੜਾ ਜ਼ਰੂਰੀ ਕੰਮ ਆ, ਮੈਂ ਤਾਂ ਝੋਟੀ ਲੈ ਕੇ ਜਾਣੀ ਆ।
ਹਾਂ, ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦਾ ਤੂੰ ਯਾਰ?
ਹਾਂ,
ਕੰਮ ਧਾੜਿਆ ਪਿਆ ਤੂੰ, ਚੋਟੀਆਂ ਝੂਟੀਆਂ ਬਾਅਦ ਚੋਂ ਦੇਖੀ ਆਪਦੀਆਂ।
ਉਹ ਮਸਾਂ ਤਾਰਾਂ
ਆਇਆ ਖੁਰਪਾ ਲੈ ਗਿਆ ਜਾ ਕੇ ਵੀ ਤੂੰ ਖੁਰਪਾ ਦੇ ਜਾ ਸਾਡਾ।
ਓਏ ਲੈ
ਭੈਣ ਦੀ ਮਰਾ ਕੇ ਐਂ ਕਰੋ ਜੀ, ਸੁਨਾਮ ਜਾਓ, ਪਹਿਲਾਂ ਤਾਂ ਸੰਦ ਲਿਆ ਕੇ ਦਿਓ ਸਾਰੇ ਨੂੰ।
ਹਾਂ,
ਇਹਨੂੰ 2 ਕਿੱਲੇ ਊਂ ਲੈ ਕੇ ਦੇ ਦੇਣਾ। ਐਂ ਕਰਿਆ ਕਰੋ, ਸਬਜ਼ੀ ਲਾ ਲਿਆ ਕਰ, ਵਧੀਆ ਰੁਪਈਏ ਕੁੱਟੇਗਾ।
ਇਹਦਾ ਤਾਂ ਸ਼ੇਰਾ ਇਹ ਨਹੀਂ ਪਤਾ, ਮੈਂ ਇਹਨੂੰ ਖੁਰਪਾ ਵੀ ਲਿਆ ਕੇ ਦੇਵਾਂ, ਉਹ ਤੇ ਵੀ ਕੱਪੜਾ ਪਾ ਕੇ ਧਰ ਦੇ।
ਮੇਰਾ ਸਾਲਾ ਖੁਰਪਿਆਂ ਚ ਨਾ ਨਿਕਲੀ। ਉਹ ਬਹੂ ਲਿਆਉਣੀ ਐ, ਅਕਲ ਨੂੰ ਹੱਥ ਮਾਰ। ਮੇਰੀ ਗੱਲ ਸੁਣੋ ਜੀ,
ਹਰੇਕ ਮੈਂ ਕਿਹਾ ਹੋਰ ਸੁਣ ਲੈ, ਹਰੇਕ ਚੀਜ਼ ਤੇ ਕੱਪੜਾ ਪਾ ਦੂ, ਲੱਤਾਂ ਢੱਕਦਾ ਨਹੀਂ, ਲੱਤਾਂ ਨੰਗੀਆਂ ਰੱਖਦਾ ਕੱਛੇ 'ਚ।
ਲੱਤਾਂ ਨੰਗੀਆਂ ਰੱਖਦਾ ਹੈ, ਕੱਛੇ 'ਚ ਰੱਖਦਾ। ਮੇਰੀ ਗੱਲ ਸੁਣੋ ਜੀ, ਇਹ ਨਾ ਦੱਸਿਓ ਜਿਹੜੇ ਆਉਣਗੇ ਅੱਜ ਰਿਸ਼ਤਾ ਦੇਖ, ਮੇਰੀ ਗੱਲ ਸੁਣ ਲਓ ਤੂੰ ਵੀ, ਜਿਹੜੇ ਰਿਸ਼ਤਾ ਦੇਖਣ ਆਉਣਗੇ ਉਹਨਾਂ ਨੂੰ ਇਹ ਨਾ ਦੱਸਿਓ ਵੀ ਇਹ ਸਾਡਾ ਪ੍ਰਾਹੁਣਾ ਹੈਗਾ।
ਹਾਂ ਹਾਂਜੀ, ਨਾ ਜੀ, ਹਾਂ,
ਮੈਂ ਕੋਈ ਸਕੀਮ ਖੇਡੂੰਗਾ, ਮੈਂ ਵਿਚੋਲਾ ਬਣ ਕੇ ਆਉਂਗਾ।
ਅੱਛਾ, ਹਾਂ
ਹਾਂ, ਸਮਝ ਗਏ ਗੱਲ? ਮੈਂ ਜਾਣਾ, ਮੇਰਾ ਕੰਮ ਜਾਣੇ ਬਸ।
ਠੀਕ ਹੈ।
ਹਾਂ, ਉਹਨਾਂ ਨੂੰ ਐਂ ਲੱਗੇ ਵੀ ਹਾਂ ਵੀ ਇਹ ਭਾਈ ਵਿਚੋਲਾ ਹੈ,
ਫਿਰ ਉਹਨਾਂ ਨੂੰ ਐਂ ਜੇ ਲੱਗੇ ਵੀ ਇਹਨੂੰ ਤਾਂ ਇੱਧਰੋਂ ਵੀ ਵਿਚੋਲਾ ਆ ਗਿਆ, ਇੱਧਰੋਂ ਵੀ ਹੈ।
ਇਧਰੋਂ ਵਿਚੋਲਾ ਆ ਗਿਆ, ਉਧਰੋਂ ਵਿਚੋਲਾ ਆ ਗਿਆ। ਇੱਕ ਐਂ ਕਰੋ, ਜਿਹੜੀ ਦੁਕਾਨ ਤੋਂ ਤੁਸੀਂ ਸਮਾਨ ਲਿਆਉਣੇ ਹੋ, ਜਦੋਂ ਵਿਚੋਲਾ ਦੇਖਣ ਆਉਂਦਾ, ਕੋਈ ਬੰਦੇ ਆਉਂਦੇ ਨੇ, ਖਾਣ ਪੀਣ ਨੂੰ ਤਾਂ ਲਿਆਉਂਦੇ ਹੋਵੋਗੇ।
ਹਾਂ ਹਾਂ ਹਾਂ,
ਵੀਰਵਾਰ ਦਾ ਭੋਗ ਆ ਜੱਗੇ ਕੇ ਉੱਥੇ।
ਖੜ ਜਾ,
ਭੈਣ ਦੀ ਮਰਾਗਾ, ਤੇਰੇ ਬਿਨਾ ਭੋਗ ਨਹੀਂ ਪੈਣਾ ਬੁੜੇ ਕੇ ਜੱਗੇ ਦਾ ਹੈ। ਕੁੱਤੇ ਪਕਾਈ ਨਾ ਮਾਰਿਆ ਕਰ। ਗੱਲ ਕਿੱਡੀ ਕਰ ਰਿਹਾ, ਤੇਰੇ ਸਾਖ ਦੀ ਕਰ ਰਿਹਾ। ਮੇਰਾ ਸਾਲਾ ਤੁੰਨੀ ਆ ਤਾਂ ਕੁਛ ਨਾ ਕੁਛ, ਕਦੇ ਗੋਹਾਂ 'ਚ ਜਾ ਵੜਦਾ, ਕਦੇ ਚੂਹਿਆਂ 'ਚ ਜਾ ਵੜਦਾ ਹੈ।
ਆਈ ਆ ਭਾਈ, ਆਈ ਆ ਤਾਂ।
ਇਹ ਤਾਂ ਹੀ ਰਹੂਗਾ ਸਾਰੀ ਜ਼ਿੰਦਗੀ।
ਹਾਂ
ਮੈਂ ਤਾਂ ਕਹਿਣਾ ਕਾਹਨੂੰ ਮੇਰਾ ਸਾਲਾ ਕੋਈ ਫੁੱਫੜ ਕਹਿਣ ਨਾਲ ਆ ਜਾਏ, ਓਏ ਕੋਈ ਫੁੱਫੜ ਕਹਿਣ ਨਾਲ ਆ ਜਾਏ।
ਤੂੰ ਐ ਦੇਖ ਲੈ, ਕਮਾਂਟਰਾਂ ਦੇ ਹਿਸਾਬ ਨਾਲ ਗਿਰੀ ਖਵਾਤੀ ਅਸੀਂ ਰਿਸ਼ਤੇ ਵਾਲੇ ਨੂੰ, ਕਰਦਾ ਕੋਈ ਵੀ ਨਹੀਂ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਆ ਪਏਗਾ ਚੌਧਰੀ ਡਾ ਕੇ ਮੰਜਾ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਮੈਨੂੰ ਦੁਕਾਨ ਤੇ ਲੈ ਕੇ ਚੱਲੋ ਤੇ ਜਿਹੜੇ ਤੇ ਸਮਾਨ ਲਿਆਉਣੇ ਹੁੰਦੇ ਗਿਰੀਆਂ ਕਾਜੂ।
ਅੰਦਰ ਪੈ ਜਾ। ਹਾਂ ਉੱਥੇ ਕੀ ਕਰਨਾ?
ਮੈਂ ਕੰਮ ਕਰਕੇ ਆਉਣਾ ਇੱਕ ਤਾਂ, ਮੈਨੂੰ ਕੰਮ ਬਹੁਤ ਜ਼ਿਆਦਾ ਨੇ ਇਹ।
ਤੂੰ ਐ ਦੇਖ ਲੈ, ਜਿਹੜਾ ਲਾਲ ਹੈ ਨਾ ਉਹ ਆਪਣੇ ਸਿਰ ਤੋਂ ਕੋਠੀ ਪਾ ਗਿਆ, ਇੰਨੀਆਂ ਗਿਰੀਆਂ ਖਵਾਤੀਆਂ ਆਪਾਂ ਰਿਸ਼ਤੇ ਵਾਲੇ ਨੂੰ।
ਪਹਿਲਾਂ ਤਾਂ ਐਂ ਕਰੋ, ਕੋਈ ਕੱਪੜਾ ਲਿਆ ਕੇ ਦੇ, ਲੱਤਾਂ ਟਕਾਂ ਮੈਂ। ਪਹਿਲਾਂ ਕੋਈ ਕੱਪੜਾ ਲਿਆ ਕੇ ਦੇ।
ਇਹਦਾ ਲਾ ਕੇ ਸਿਰ ਦੂ
ਭੈਣ ਦੀ ਮਰਾ ਗਿਆ ਇਹਨੂੰ, ਆ ਲੱਤਾਂ ਨੰਗੀਆਂ ਨੂੰ ਕਿਹੜਾ ਸ਼ੱਕ ਕਰੂਗਾ?
ਸਿਰਾ। ਐਂ ਕਰ, ਤੂੰ ਕੱਪੜੇ ਲੀੜੇ ਮਾੜਾ ਮੋਟਾ ਚੱਜ ਦੇ ਪਾ ਲੈ, ਅਸੀਂ ਲਾਲੇ ਦੇ ਜਾ ਕੇ ਉਹਨੇ ਪਤਾ ਨਹੀਂ ਕੀ ਕਹਿੰਦਾ ਇਹ।
ਐਂ ਮੈਨੂੰ ਪਤਾ ਜੀ ਇਹ ਕਿਵੇਂ ਤਿਆਰ ਹੂੰ, ਮੈਂ ਦੱਸ।
ਹਾਂ ਹਾਂ
ਉਹ ਭੋਗ ਤੇ ਚੱਲਾਂਗੇ ਆਪਾਂ ਜੱਗੇ ਕੇ ਬੁੜੇ ਤੇ, ਖੜਾ ਹੋ ਤੂੰ। ਹੋ ਹੋਰ
ਚੱਲ ਫਿਰ। ਹਾਂ ਜਲੇਬੀਆਂ ਬਣਾਈਆਂ ਨੇ ਉਹਨਾਂ ਨੇ, ਜਲੇਬੀਆਂ ਜਲੇਬੀਆਂ ਜਲੂਬੀਆਂ, ਮਟਰ ਪਨੀਰ ਬਣਾਇਆ।
ਕੁੜਤਾ ਪਜਾਮਾ ਪਾ ਲਾ, ਵਧੀਆ ਪਾ ਲਾ। ਹਾਂ, ਮਟਰ ਪਨੀਰ ਬਣਾਇਆ, ਖੀਰ ਬਣਾਈ ਆ। ਹੈਂ,
ਇਹ ਨਹੀਂ ਸਮਝਦਾ ਆਉਂਦੀ ਨਹੀਂ ਇਹਦੀ, ਛੱਡ ਪਰਾਂ, ਉਹ ਇਹਦੀ ਨਹੀਂ ਆਉਂਦੀ ਸਮਝ।
ਕੀ ਕਹਿਣਾ? ਪਤਾ ਨਹੀਂ ਕਹਿੰਦਾ ਕੁੱਤੀ ਐਂ ਕਰਦੇ ਕਿ ਕੁੱਤੀ ਚੁੱਕੀ ਜਾਂਦੇ ਕਤੂਰਿਆਂ ਬਿਨਾਂ, ਪਤਾ ਨਹੀਂ ਕੀ ਕਹਿੰਦਾ।
ਤੂੰ ਕਿਹੜੇ ਬਾਣੀ ਦੇ ਕਹਿਣਾ ਚੱਲ, ਇਹ ਤਾਂ ਹੀ ਨਹੀਂ ਪਤਾ ਕਿਹੜੇ ਟੇਸ਼ਨ ਤੋਂ ਬੋਲਦਾ।
ਤੁਸੀਂ ਮੈਨੂੰ ਬਾਣੀ ਲੈ ਕੇ ਚੱਲੋ ਯਾਰ।
ਚੱਲ ਫਿਰ।
ਆਜੋ, ਮੈਂ ਕਰਦਾ ਹਿਸਾਬ ਕਿਤਾਬ।
ਓਏ ਹੌਲੀ ਤਾਂ ਹੋ ਜਾ,
ਆਜੋ ਜੀ ਆਜੋ। ਫਿਰ ਐ ਹੌਲੀ ਹੋ ਕੇ ਕੰਮ ਨਹੀਂ ਨਾ ਬਣਨਾ।
ਮੇਰੀ ਗੱਲ ਸੁਣ ਭਈ, ਅੱਜ ਆਪਣਾ ਇਹ ਕੰਮ ਬਣ ਜੇ।
ਕੰਮ ਤਾਂ ਸਮਝੋ ਬਣ ਗਿਆ।
ਹਾਂ
ਕੰਮ ਤਾਂ ਆਇਆ ਬਿਉਂਤ ਨਾ ਬਣਾਉਣਾ ਪਊਗਾ। ਜਦੋਂ ਬੰਦਾ ਆ ਗਿਆ ਨੂੰ ਕਮਲਾ ਆ ਕੇ ਨਾ ਗੁੰਮਰਾਹ ਕਰਕੇ।
ਹਾਂ, ਗੁੰਮਰਾਹ ਤਾਂ ਅਨਪੜ੍ਹ ਬੰਦਾ ਹੁੰਦਾ ਹੈ, ਕਹਿੰਦੇ ਉਹ ਬਹੁਤ ਪੜ੍ਹੇ ਲਿਖੇ ਬੰਦੇ ਨੇ, ਮੁਲਾਜ਼ਮ ਸੁਣਦੇ ਆ।
ਮੁਲਾਜ਼ਮ ਹੈ ਕੋਈ? ਅੱਛਾ, ਕਿੱਥੇ ਲੱਗੇ ਨੇ?
ਹਾਂ ਸਕਲਾਈ ਸੁਕਲੋਈ ਕਹਿੰਦੇ ਨੇ, ਕੋਈ ਦੰਦਾ ਕੋਚ ਕੂਚ ਹੈ, ਪਤਾ ਨਹੀਂ ਕਾਹਦਾ, ਕਾਲਜ ਕੂਲਜ ਦੱਸਦੇ ਨੇ, ਪਤਾ ਨਹੀਂ ਸਕੂਲ ਚ।
ਕਾਲ ਚ ਫਿਰ ਲੁੱਡੀਆਂ ਦਾ ਭੰਗੜੇ ਦਾ ਹੋ ਸਕਦਾ ਬੰਦਾ ਕਾ।
ਓਏ ਐਂ ਤਾਂ ਨਹੀਂ ਮੈਨੂੰ ਪਤਾ।
ਭੰਗੜੇ ਵਾਲਾ ਇੱਕ ਮੇਰਾ ਹੁੰਦਾ ਸੀ ਉਸਤਾਦ ਭਾਈ।
ਹਾਂ।
ਕਿਆ ਲੁੱਡੀ ਪਾਉਂਦਾ ਸੀ।
ਹਾਂ।
ਬਸ ਮੇਰੀ ਇਹੀ ਜੀ ਲੁੱਡੀ ਪਵਾਈ, ਮੈਂ ਮੁੜ ਕੇ ਕਾਲਜ ਹੀ ਨਹੀਂ ਵੜਿਆ।
ਅੱਜ ਇਹ ਕੰਮ ਆਪਣਾ ਹੋ ਜੇ।
ਕੰਮ ਤਾਂ ਜੀ ਮੈਂ ਤੁਹਾਨੂੰ ਗੱਲ ਦੱਸਦਾ।
ਹਾਂ।
ਤੁਹਾਨੂੰ ਮੈਂ ਜਿਹੜੀ ਗੱਲ ਸਮਝਾਈ ਹੋਈ ਆ, ਇੱਕ ਤਾਂ ਜਵਾ ਨਾ ਮਾਰਿਓ ਬੰਦੇ ਨੂੰ, ਕਹਿ ਦਿਓ ਆਪਣੇ ਵਾਲੇ ਨੂੰ।
ਉਹ ਤਾਂ ਫਿਰ ਆਪਣੇ ਤਾਂ ਕਹਿਣੇ ਤੋਂ ਬਾਹਰ।
ਜਵਾ ਨਾ ਮਾਰੇ ਉਹ। ਦੂਜੀ ਗੱਲ, ਮੈਂ ਸਮਾਨ ਲੈਣਾ ਆਜੋ।
ਚਲੋ।
ਕੀ ਕੁਛ ਲੈਂਦੇ ਰਹੇ ਹੋ ਜਦੋਂ ਪਹਿਲਾਂ ਵਾਲੇ ਬੰਦੇ ਦੇਖਣ ਆਉਂਦੇ ਸੀ?
ਆਪਾਂ ਲੈਂਦੇ ਰਹੇ ਆਂਗੇ ਗਿਰੀਆਂ ਗੁਰੀਆਂ, ਬਦਾਮ ਬਦੂਮ ਧਰਦੇ ਰਹੇ ਆ ਚੰਗੇ।
ਅੱਛਾ।
ਹਾਂ।
ਮਤਲਬ ਖਰਚਾ ਵਧੀਆ ਕਰਿਆ।
ਮੈਂ ਕਹਿੰਦਾ ਤੂੰ ਪੁੱਛ ਲੈ ਚਾਹੇ ਪੁੱਛ।
ਠੀਕ ਹੈ। ਮੰਗ ਕਿੰਨੀ ਕਿਤੀ ਸੱਚ ਮੰਗ ਰੱਖੀ ਹੈ ਕੋਈ?
ਮੰਗ ਤਾਂ ਆਪਣੀ ਕੋਈ ਨਹੀਂ।
ਫੇਰ ਨਹੀਂ ਹੁੰਦਾ, ਫੇਰ ਨਹੀਂ ਹੁੰਦਾ।
ਮੰਗ ਕੋਈ ਨਹੀਂ।
ਨਾ, ਫੇਰ ਸਾਕ ਹੁੰਦੀ।
ਫੇਰ ਕਾਤੋਂ ਨਹੀਂ ਹੁੰਦਾ?
ਮੈਂ ਤੁਹਾਨੂੰ ਦੱਸਤੀ ਗੱਲ ਜੀ, ਅੱਜ ਕੱਲ ਜਿਹੜਾ ਮੰਗਦਾ ਨਹੀਂ ਉਹਨੂੰ ਪਤਾ ਕੀ ਕਹਿੰਦੇ ਨੇ? ਕਿ ਮੁੰਡੇ 'ਚ ਨੁਕਸ ਹੋਊਗਾ, ਕੋਈ ਮੰਗ ਨਹੀਂ ਮੰਗੀ। ਅੱਜ ਕੱਲ ਐ ਹੋ ਗਏ ਲੋਕ। ਆਪਣੇ ਕੋਲੇ ਵਾਹਣ ਕਿੰਨਾ? 5 ਕਿੱਲੇ ਤਾਂ ਹੈਗੇ।
ਹਾਂ, ਬੱਦੀ ਹੈ।
ਤੁਸੀਂ ਐਂ ਕਰਿਓ, ਜੇ ਉਹ ਦੇਖਣ ਆ ਗਏ, ਤੁਸੀਂ ਐਂ ਕਹੋ ਜਿਆਦਾ ਬਈ 5 ਲੱਖ ਦਾ, ਆਹ 5 ਕਿੱਲੇ ਦਾ 5 ਲੱਖ ਦੇ ਦਿਓ।
ਹਾਂ, ਕਿੱਲੇ ਤੇ ਲੱਖ।
ਜਾਂ ਕਿੱਲੇ ਤੇ ਲੱਖ ਹੋ ਗਿਆ। ਜਾਂ ਕਹ ਭਾਈ ਸਾਡੀ ਬਰਾਤ ਦਾ ਖਰਚਾ ਉੱਟ ਲਿਓ।
ਐਂ ਕਹਿੰਦਾ।
ਅਗਲਾ ਆਖੂ ਬਰਾਤ ਦਾ ਖਰਚਾ ਭਾਈ ਓਟਾਂਗੇ ਅਸੀਂ, ਆਪਾਂ ਦਾਜ ਨਹੀਂ ਲੈਂਦੇ।
ਆਹੋ।
ਜੇ ਤੁਸੀਂ ਐਂ ਕਹਤਾ ਅਸੀਂ ਪੈਸੇ ਵੀ ਕੋਲੋਂ ਲਾਵਾਂਗੇ, ਲੈਂਦੇ ਵੀ ਕੁਛ ਨਹੀਂ, ਉਹ ਤਾਂ ਆਖਣਗੇ ਨੁਕਸਾ ਮੁੰਡੇ 'ਚ।
ਅਸੀਂ ਤਾਂ ਐਂ ਅਸੀਂ ਤਾਂ ਐਂ ਕਹਿੰਦੇ ਰਹੇ ਆ ਵੀ ਦੋ ਕੱਪੜਿਆਂ 'ਚ ਵਿਆਹ ਕੇ ਲੈ ਜਾਂਗੇ ਭਾਈ।
ਇੱਥੇ ਤਾਂ ਨੁਕਸ ਹੈ ਫਿਰ, ਇੱਥੇ ਤਾਂ ਨੁਕਸ ਹੈ। ਐਂ ਕਹੋ ਅਗਲੇ ਨੂੰ ਵੀ ਅਸੀਂ ਤਾਂ ਭਾਈ 5 ਲੱਖ ਲਵਾਂਗੇ, ਦਾੜ ਨੇ ਕਰ ਜਾਣਗੇ।
ਫਿਰ ਆ ਜਾ, ਚੱਲ ਆਪਾਂ ਫਿਰ।
ਅਗਲਾ 100 ਕੁਛ ਸੋਚਦਾ ਡੈਡੀ ਜੀ ਵੀ ਮੁੰਡੇ 'ਚ ਕੋਈ ਕਾਣ ਮੀਣ ਆ ਜਿਹੜਾ ਦਾਜ ਨਹੀਂ ਲੈ ਰਹੇ, ਮੁੰਡਾ ਪੱਕੜ ਉਮਰ ਦਾ ਜਾਂ ਮੁੰਡੇ ਨੂੰ ਹੁੰਦਾ ਨਹੀਂ ਅੜਿਆ ਖੜਾ।
ਫਿਰ ਕੀ ਕਰੀਏ ਹੁਣ?
ਜਦੋਂ ਅਸੀਂ ਅਗਲੇ ਨੂੰ ਕਹਿੰਦਾ ਵੀ ਸਾਨੂੰ ਤਾਂ ਭਾਈ ਸਾਕਾਂ ਦਾ ਤੋੜਾ ਨਹੀਂ, ਇੰਨਾ ਇੰਨਾ ਲਵਾਂਗੇ, ਜੇ ਦਿੰਦਾ ਠੀਕ ਆ, ਨਹੀਂ ਉਹਦਾ ਡੰਡੀ ਪਈ।
ਬਾ ਠੀਕ ਆ ਫਿਰ, ਤੂੰ ਐਂ ਕਰ, ਬੱਤਾ ਬੁੱਤਾ ਫੜ ਇੱਥੋਂ ਸਮਾਨ।
ਮੈਂ ਆਪਦੇ ਹਿਸਾਬ ਨਾਲ ਲੈਣਾ ਸਮਾਨ, ਆਪਦੇ ਹਿਸਾਬ ਨਾਲ। ਖਾਸੀ ਵਧਾ ਲਈ ਦੁਕਾਨ ਇਹ ਮੁੰਡੇ ਨੇ ਵੀ ਹੈ।
ਹਾਂ, ਵਧੀਆ ਕਰਕੇ ਕੰਮ ਤਾਂ ਮੁੰਡਾ ਹਾਂ।
ਕਾਲੇ ਨੇ। ਹਾਂ।
ਲੈ ਫਿਰ ਲੈ ਕੀ ਲੈ।
ਆ ਜਾਓ ਹੋਰ ਵੀ ਕਾਲਿਆ।
ਵਧੀਆ ਜੀ ਵਧੀਆ, ਤੁਸੀਂ ਸੁਣਾਓ।
ਦੇਖ ਲਓ, ਮੁੜ ਕੇ ਗੇੜੇ ਨਹੀਂ ਵੱਜਿਆ। ਉਹਦੇ ਮੇਰਾ ਸਿਰੀ ਜਰਦਾ ਲੈ ਗਿਆ ਤੀ ਗਈ, ਉਹ ਦੇ ਦਿਓ ਚੰਗਾ।
ਕੋਈ ਚੱਕਰ ਕੋਈ ਨਹੀਂ, ਜਦੋਂ ਹਜ਼ਾਰਾਂ ਦੇ ਹਜ਼ਾਰ ਹੋ ਰਹੇ, 10 20 ਦੀ।
10-20 ਰੁਪਏ ਹੋਣਗੇ ਜੀ।
ਕਾਜੂ ਆਂਦੇ ਨੇ।
ਕਿਵੇਂ ਕਾਲੇ?
1800 ਕਾਜੂ ਆਂਦੇ ਨੇ ਜੀ।
ਹਾਂ।
ਤੇ 3000 ਦੇ ਠੰਡੇ ਠੁੰਡੇ ਜੇ ਪਾਕੇ।
ਹਾਂ, 3000 ਦੇ ਠੰਡੇ ਲੈ ਕੇ ਤੀ ਕਾਲੇ ਤੋਂ ਮੈਂ।
ਹਾਂ।
ਬਾਕੀ 2000 ਹੈ ਕਾਜੂਆਂ ਦਾ।
ਹਾਂ, 1800 ਹੈ।
2000 ਹੀ ਮੰਨ ਲੈ।
1800 ਦੇ ਕਾਜੂ ਖਵਾਤੇ ਹੈ।
ਹਾਂ।
2000 ਦੇ 3000 ਦੇ ਠੰਡੇ ਪਿਆਤੇ।
ਆਰਾਮ ਨਾਲ ਜੀ, ਆਰਾਮ।
ਮੁੰਡੇ ਨੂੰ ਰਿਸ਼ਤਾ ਹੋਇਆ ਨਹੀਂ।
ਨਾ ਜੀ, ਹੋਇਆ ਨੀ। ਲੈ ਲੈ, ਹੁਣ ਕੀ ਲੈਣਾ? ਇੱਕ ਤਾਂ ਬੱਤੇ ਦੀ ਬੋਤਲ ਹੋ ਗਈ ਕਾਲਿਆ।
ਐਦੂ ਬਾਅਦ ਬੋਲੀ ਨਾ ਡੈਡੀ, ਐਦੂ ਆ ਚੱਕ ਲੈ ਬਸ, ਕੱਲਾ ਖੱਟਾ ਹੀ ਪਿਆਉਣਾ।
ਬਸ।
ਅਗਲਾ ਭਰ ਕੇ ਮੁੱਠੀ ਕਾਜੂਆਂ ਦੀ ਜੇਬ 'ਚ ਪਾ ਲਾਂਦਾ, ਅੱਧੇ ਤਾਂ ਮੇਰੇ ਸਾਲੇ ਗਿਰੀਆਂ ਖਾਣ ਹੀ ਆਉਂਦੇ ਨੇ, ਰਿਸ਼ਤਾ ਰਸਤਾ ਕਿਹੜਾ ਕਰਨ ਆਉਂਦੇ ਨੇ।
ਫਿਰ ਹੁਣ?
ਹੁਣ ਕੁਛ ਨਹੀਂ ਕਰਨਾ, ਐਨੀ ਪਾ ਕੇ ਦੇਣਾ ਪੇਗ ਜਿੰਨਾ ਬੱਤਾ ਵੀ। ਆਏ ਗਏ ਨੂੰ ਬੱਤਾ ਐਨੀ ਹੋਵੇ।
ਜਿਵੇਂ ਤੂੰ ਕਹੇਗਾ ਉਵੇਂ ਕਰ।
ਹਾਂ, ਮੇਰੇ ਹਿਸਾਬ ਨਾਲ ਚੱਲੋ, ਮੁੰਡਾ ਹੱਥ ਨੂੰ ਮੰਗ ਦੂੰ।
ਠੀਕ ਹੈ ਬਸ।
ਹਾਂ, ਚੰਗਾ ਲਿਖਦੀ ਕਾਲੇ, ਕਿੰਨੇ ਦੀ ਆ ਇਹ?
ਹੈ?
ਕਿੰਨੇ ਦੀ ਆ?
95 ਰੁਪਏ ਦੀ।
ਉਹੀ ਵਧਾਤੀ ਆਪਦੇ ਕੋਲੋਂ ਹੀ, ਸਾਡੇ ਪਿੰਡ ਤਾਂ 80 ਦੀ ਦੇਈ ਜਾਂਦੇ ਨੇ। ਹੈ, ਸਾਡੇ ਪਿੰਡ 80 ਦੀ ਦੇਈ ਜਾਂਦੇ ਨੇ, ਮੈਨੂੰ ਦੱਸ ਦੇ ਤੁਸੀਂ।
ਚਲੋ।
ਚਲੋ ਕਾਲਾ ਘਰ ਦਾ ਬੰਦਾ ਊਂ ਆਪਾਂ ਕਰ ਲਾਂਗੇ, ਦੇਣੀ ਤਾਂ ਆਪਾਂ 80 ਨੇ ਨੂੰ।
ਅਨਪੜ੍ਹ ਬੰਦੇ ਨੂੰ ਤਾਂ ਭਾਈ ਫਿਰ ਐਂ ਕਰਦਾ ਹਰੇਕ ਬੰਦਾ।
ਜਿਹੜੇ ਹਿਸਾਬ ਨਾਲ ਮੈਂ ਆਖਿਆ ਜੀ, ਬੱਤਾ ਇੰਨੀ ਹੀ ਪਾਉਣਾ ਹੈ ਕਲਾਸ 'ਚ।
ਹਾਂ, ਮੈਂ ਕਹਿੰਦਾ ਚਾਹੇ ਡਾਟਾ ਪਾ ਦੀ ਹੈ, ਕੰਮ ਬਣਨਾ ਚਾਹੀਦਾ।
ਹਾਂ, ਬੱਤਾ ਇੰਨੀ ਹੀ ਪਾਉਣਾ। ਕਾਜੂ, ਜਿਹੜੇ ਬੰਦੇ ਨੇ ਕਾਜੂਗਰੀ ਦੇਖ ਲਈ ਉਹ ਬੰਦਾ ਸਾਖ ਨਹੀਂ ਕਰੂ, ਮੈਂ ਗਾਰੰਟੀ ਦਿੰਨਾ ਹੈ।
ਅਸੀਂ ਤਾਂ ਭਾਈ ਫਿਰ ਬਾਹਲਾ ਕੁਛ ਖਵਾਇਆ ਉਹਨਾਂ ਨੂੰ।
ਇਹ ਤਾਂ ਅਗਲੇ ਨੂੰ ਐ ਲੱਗੇ ਵੀ ਇਹ ਤਾਂ ਬੰਦੇ ਬਾਹਲੇ ਸੂਮ ਨੇ।
ਹਾਂ,
ਸੂਮ ਜਿਹੜਾ ਬੰਦਾ ਹੁਸ਼ਿਆਰ ਆ।
ਫਿਰ ਆਪਾਂ ਬੱਤਾ ਵੀ ਨਹੀਂ ਪਾਉਂਦੇ, ਪਾਣੀ ਪਿਆ ਦਾਂਗੇ।
ਨਹੀਂ ਫੇਰ ਐ ਬੱਤਾ ਤਾਂ ਪਿਆਉਣਾ ਪਊ, ਅਗਲਾ ਖੂ ਨੌਲੇਜ ਨਹੀਂ ਹੈਗੀ ਆਉਣ ਜਾਣ ਦੀ।
ਹਾਂ,
ਜਿਹੜਾ ਬੰਦਾ ਹੁਸ਼ਿਆਰ ਆ ਨਾ, ਉਹ ਗੱਲ ਇਹ ਨੋਟ ਕਰੂਗਾ ਵੀ ਇਹ ਸੂਮ ਨੇ ਭਾਈ, ਅੱਜ ਕੱਲ ਸੂਮ ਬੰਦੇ ਦਾ ਜ਼ਮਾਨਾ।
ਅੱਛਾ, ਫਿਰ ਆਪਾਂ ਗੱਲਾਂ ਐ ਕਰ ਲਾਂਗੇ ਵੀ।
ਜਿਹੜਾ ਬੰਦਾ ਗੱਲ ਪੂਰੀ ਸੁਣਿਆ ਕਰੋ, ਜਿਹੜਾ ਬੰਦਾ ਕਿਰਸ ਕਰ ਗਿਆ ਅੱਜ ਦੇ ਟਾਈਮ 'ਚ, ਜਿਹੜਾ ਬੰਦਾ ਅੱਜ ਦੇ ਟਾਈਮ 'ਚ ਕਿਰਸ ਕਰ ਗਿਆ, ਸਮਝੋ ਉਹ ਰਾਜਾ।
ਹਾਂ, ਇੱਕ ਗੱਲ ਹੋਰ ਪੁੱਛਣੀ ਆ ਤੈਂ, ਤੈਨੂੰ ਪਤਾ ਵੀ ਉਹ ਆਪਣਾ ਪਜਾਮਾ ਨਹੀਂ ਪਾਉਂਦਾ, ਕੱਛੇ 'ਚ ਹੁੰਦਾ।
ਪਜਾਮਾ ਤਾਂ ਉਹ ਐਂ ਕਹਿ ਦਾਂਗੇ ਆਪਾਂ,
ਤੂੰ ਆਇਆ ਉਹਨਾਂ ਲਵੇ ਇਹ ਗੱਲ ਕਰਦੀ ਵੀ ਇਹ ਤਾਂ ਪੈਸੇ ਵੀ ਲੱਗਦੇ ਨੇ, ਵੀ ਘਾਹ ਜਾਂਦਾ ਕੱਪੜਾ ਅੱਧਾ ਲੱਗਦਾ ਹੈ।
ਨਾ ਨਾ ਨਾ, ਐ ਨਹੀਂ ਆਪਾਂ ਕਹਿੰਦੇ, ਨਾ ਨਾ, ਐ ਨਹੀਂ ਆਪਾਂ ਕਹਿੰਦੇ, ਐ ਨਹੀਂ ਵੀ ਭਾਈ ਕੁੜਤੇ ਪਜਾਮੇ ਪਏ ਨੇ ਤੇ ਕੋਲੇ ਮਣਾ ਮੂੰਹ ਹੈ।
ਹੈਂ? ਹਾਂ ਹਾਂ
ਪਜਾਮੇ ਤਾਂ ਘੱਟੋ ਘੱਟ ਪਏ ਨੇ ਤੇ 60 70 ਬਿਨ ਆਣ ਲੱਗ ਪਏ ਨੇ।
ਹਾਂ,
ਹੁਣ ਇਹ ਤੜਕੇ ਜਾਂਦਾ 3 ਵਜੇ ਉੱਠ ਕੇ, ਆਲੇ ਦਾਲੇ ਪਹਿਲਾਂ ਤਾਂ ਮਾਖੜੀਆਂ ਦਾ ਹੀ ਜਾਲਿਆਂ ਵੇਚਦੀ ਲੰਘਦਾ ਹੈ ਜੀਰੀ ਕੋਲ ਦੀ ਹੈ।
ਹੂੰ, ਹਾਂ ਹਾਂ,
ਉਦੋਂ ਬਾਅਦ ਭਾਈ ਇਹ ਕਾਕੰਡੇ ਦਾ ਕਰਦਾ ਆ ਕੇ ਇਹ ਮੈਸਾਂ ਨਮਾਉਂਦਾ।
ਕਰਦਾ ਜੀ। ਸੱਚਾਈ ਵੀ ਹੈ,
ਇਹਦੇ ਕੋਲ ਟਾਈਮ ਹੀ ਨਹੀਂ, ਟਾਈਮ ਹੀ ਨਹੀਂ ਪਜਾਮਾ ਪਾਉਣ ਦਾ, ਟਾਈਮ ਹੀ ਨਹੀਂ ਪਜਾਮਾ ਪਾਉਣ ਦਾ ਤਾਂ ਹੈ।
ਸੱਚਾਈ ਵੀ ਹੈ, ਸੱਚਾਈ ਵੀ ਹੈ। ਹਾਂ, ਹੂੰ
ਹਾਂ ਵੀ ਇਹੀ ਗੱਲ ਕਰਨੀ ਆਪਾਂ, ਮੇਰੇ ਸਿਰ ਤੇ ਛੱਡ ਦੋ, ਮੈਂ ਆਪੇ ਹੀ ਕਰ।
ਹੂੰ,
ਤੁਸੀਂ ਐ ਕਰੋ, ਮੈਂ ਮਗਰੋਂ, ਤੁਸੀਂ ਲੰਘ ਜਾਓ, ਤੁਸੀਂ ਲੰਘੋ, ਮੈਂ ਆਉਣਾ ਮਾੜਾ ਜਿਹਾ, ਮੈਂ ਕੰਮ ਜਾਇਆ।
ਬਸ ਹਰਤੀ। ਹਾਂ ਹਾਂ, ਮੈਂ ਜਾਣਾ ਫਿਰ, ਮੈਂ ਉਹਨਾਂ ਨੂੰ ਪਿਆਉਣਾ ਬੱਤਾ ਬੁੱਤਾ ਜੀ।
ਹਾਂ ਹਾਂ, ਮੈਂ ਕੰਮ ਜਾਇਆ। ਮੈਂ ਭੈਣ ਮਰਾਵੇ ਜਰਦਾ ਜੁਰਦਾ ਆਉਣਾ ਜੀ, ਮੈਂ ਤਿੰਨ ਚਾਰ ਪੁੜੀਆਂ ਜਰਦੇ ਦੀਆਂ ਲੈ ਕੇ ਪਰਾਂ ਰੱਖ ਦਿੰਦਾ।
ਐ ਬਣ ਜੇ।
ਹਾਂ,
ਕਿੰਨੀ ਕੁ ਦੂਰ ਰਹਿ ਗਏ ਆਪਾਂ?
ਇੱਥੇ ਇੱਥੇ ਆਹੀ ਘਰ ਜੇ ਤਾਂ ਸਹੀ ਕੋਠੀ ਜੀ।
ਹੁਣ ਤਾਂ ਆਹੀ ਲੱਗ ਜਾਂਦਾ। ਹਾਂ, ਇਹੀ ਆ, ਆ ਜਾ।
ਇਹੀ ਹੈ। ਉਤਰੋ ਉਤਰੋ, ਚਲੋ ਚਲੋ।
ਹੈਗਾ ਕੋਈ ਕਰੇ ਪਾਣੀ ਦਾ ਜਿਹੜਾ ਗੱਡੀ 'ਚ ਗਾਣਾ ਚੱਲਦਾ ਸੀ ਨਾ, ਇਹੋ ਜਿਹੇ ਗਾਣੇ ਨੱਚਣ ਵਾਲੇ ਹੁੰਦੇ ਨੇ, ਇਹੋ ਜਿਹੇ ਗਾਣੇ ਲਾਇਆ ਕਰ।
ਹਾਂਜੀ ਮਾਮਾ, ਕੋਈ ਨਾ, ਇਹ ਲਾ ਦਿਆ ਕਰਾਂਗੇ। ਹੁਣ ਚੁੱਪ ਰਹੀ ਮਾੜਾ ਜਿਹਾ, ਇੱਥੇ ਰਿਸ਼ਤਾ ਦੇਖਣ ਆਏ ਆਪਾਂ, ਹੌਲੀ।
ਉਹ ਤੂੰ ਟੈਨਸ਼ਨ ਨਾ ਲਿਆ ਕਰ ਯਾਰ ਮੇਰੇ ਹੁੰਦੇ, ਠੀਕ ਆ? ਤੂੰ ਮਾੜਾ ਧਮਾਲ ਚੈੱਕ ਕਰਿਆ ਕਰ, ਡਗਾ ਚੈੱਕ ਕਰਿਆ ਕਰ, ਡਗਾ।
ਉਹ ਬਾਅਦ ਚ ਚੈੱਕ ਕਰ ਲੈ, ਕੋਈ ਨਾ।
ਐ ਲੱਤ ਖੋਲ ਕੇ ਮੜਾ ਜਦੋਂ ਭੰਗੜਾ ਪਾਉਂਦਾ ਨਾ, ਮੈਂ ਫੁੱਲ ਐਕਸਰਸਾਈਜ਼ ਐ ਖੜਾ ਹੋ ਗਿਆ ਭਾਣ ਜਾਂ ਤੂੰ ਡਰਿਆ ਨਾ ਕਰ, ਆ ਜਾ। ਉਹਦੇ ਉਹ ਗਾਣਾ ਸੁਣਿਆ ਤਾਂ ਐਮੀ ਵਿਰਕ ਦਾ, ਕੁੰਡ ਚੱਕ ਦੇ ਬਦਲੀਏ ਨਾਰੇ ਕੈਂਠੇ ਵਾਲਾ ਪਾਵੇ ਬੋਲੀਆਂ, ਜਦੋਂ ਪਾਵੇ ਬੋਲੀਆਂ ਕਹਿੰਦਾ, ਪਾਵੇ ਬੋਲੀਆਂ ਉਦੋਂ ਉਹ ਬੱਲੇ ਆ ਮਿਲ ਗਈ ਤਾਰ, ਮਿਲ ਗਈ, ਐ ਖੁੱਲ ਕੇ ਇੰਜੋਏ ਦੇ।
ਉਹ ਬਾਅਦ ਚ ਸੁਣ ਲਾਂਗੇ। ਉਹ ਯਾਰ ਬਸ, ਉਹ ਹਾਈ, ਉਹ ਮਾਮਾ, ਆਪਾਂ ਰਿਸ਼ਤਾ ਦੇਖਣਾ ਹੈ, ਉਹ ਖੜ ਜਾ।
ਆਏ ਚੱਕ ਦੇ ਸਟੈਪ, ਚੱਕ ਲੈ ਨਾਲ ਹੀ, ਛੱਡੀ ਨਾ ਸਟੈਪ।
ਕਿੱਥੋਂ ਯਾਰ ਇਹਨਾਂ ਦਾ? ਉਹ ਮਾਮਾ, ਉਹ ਖੜ ਜਾ, ਉਹ ਖੜ ਜਾ ਯਾਰ, ਆਪਾਂ ਤਾਂ ਇੱਕ ਉਹ ਮੁੰਡੇ ਵਾਲੇ ਆ, ਆਪਾਂ ਰਿਸ਼ਤਾ ਦੇਖਣਾ ਆ ਇੱਥੇ।
ਪਰਾਂ ਹੋ ਜਾ ਤੂੰ ਯਾਰ, ਤੇਰਾ ਤਾਂ ਮਿੱਤਰ ਮਿਲ ਗਿਆ। ਓਏ ਖੜ ਜਾ।
ਉਹ ਖੜ ਜਾ, ਖੜ ਜਾ।
ਚਲੋ ਵੀ ਚਲੋ, ਦੇਖੋ ਫਿਰ ਕਿਵੇਂ ਕਿਵੇਂ ਆ ਸਿਰਾ। ਆ ਗਿਆ ਮੁੰਡਾ, ਜੱਚ ਗਿਆ, ਜੱਚ ਗਿਆ, ਜੱਚ ਗਿਆ। ਇਹ ਐ ਐ ਬਈ ਕੇ ਦੇਖ।
ਉਹ ਬਸ ਮਾਮਾ ਬਸ।
ਦੇਖ, ਚੈੱਕ ਕਰ, ਐਨਰਜੀ ਚੈੱਕ ਕਰ, ਐਨਰਜੀ ਚੈੱਕ ਕਰ।
ਉਹ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਬਸ ਠੀਕ ਆ। ਲੋਟ ਹਾਂ, ਵਧੀਆ ਵਧੀਆ, ਠੀਕ ਆ, ਚਲੋ ਇੱਧਰ।
ਤੈਨੂੰ ਗੇੜਾ ਦੇਣ ਨੂੰ ਕਹਦੇ ਮੌਤ ਪੈ ਜਾਂਦੀ ਆ।
ਉਹ ਮੈਨੂੰ ਨਹੀਂ ਪਸੰਦ ਇਹ ਚ ਕੰਮ, ਆ ਜਾ।
ਦੂਰੋਂ ਦੇਖ ਕੇ ਆ ਗਿਆ ਮੁੰਡਾ ਵੀ ਭੰਗੜਾ ਪਈ ਜਾਂਦਾ ਆਪਣੇ ਬਾਹਰ ਹੈਂ।
ਨਾ ਨਾ, ਠੀਕ ਆ, ਠੀਕ ਆ, ਠੀਕ ਆ, ਆ।
ਇਹੋ ਜਿਹੇ ਮੁੰਡੇ ਪਸੰਦ ਨੇ ਮੈਨੂੰ। ਲੈ ਮੁੰਡਿਆ, ਇੱਧਰ ਗੱਲ ਸੁਣ ਮੈਨੂੰ ਮਾੜਾ ਜਿਹਾ। ਹੈਲੋ, ਦੇਖ ਮੁੰਡਾ ਵਧੀਆ, ਮੈਨੂੰ ਤਾਂ ਲੱਗਦਾ ਵੀ ਮੁੰਡਾ ਇਹੀ ਲੱਗਦਾ, ਮੈਨੂੰ ਤਾਂ ਪਸੰਦ ਆ ਨਿੰਮਿਆ ਮੈਨੂੰ।
ਓਏ ਓਏ,
ਉਹ ਯਾਰ ਇਹ ਤਾਂ ਕੋਈ ਸਿਰੀ ਸੁਰੀ ਜਿਹਾ ਲੱਗਦਾ ਹੈਗਾ।
ਮੈਨੂੰ ਫੁੱਲ ਪਸੰਦ ਆ। ਲੈ ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ
ਉਹ ਨਹੀਂ, ਦੇਖ ਤਾਂ ਲੈ।
ਕੌਣ ਨੇ ਇਹ?
ਜਾ। ਜੇ ਇਹਨੇ ਆਹ ਸਟੈਪ ਮੇਰੇ ਨਾਲ ਕਰਤਾ, ਇੱਧਰਲੀ ਦੁਨੀਆ ਇੱਧਰ ਹੋ ਜੇ, ਮੈਂ ਮੁੰਡਾ ਨਹੀਂ ਛੱਡਣਾ। ਮੁੰਡਿਆ ਆ ਮੇਰੀ ਲੱਤ ਐਂ ਕਰ ਮੁੰਡਿਆ, ਆ ਲੱਤ ਕਰਕੇ ਇਹ ਹੱਥ ਖੋਲ ਕੇ, ਹੱਥ ਖੋਲ ਕੇ ਮੜਾ ਜਾ,
ਓਏ ਮਾਮਾ, ਕੁੜੀ ਵਿਆਹਣੀ ਆ ਯਾਰ, ਕਿਹੜਾ ਆਰਕੈਸਟਰਾ ਗਰੁੱਪ ਖੜਾ
ਓਏ ਹਾਏ
ਹੱਥ
ਕਰਨਾ ਤੂੰ ਇਹਨੂੰ
ਖੜੋ,
ਖੋਲ ਕੇ,
ਕਰੀ ਜਾਣਾਗਾ।
ਹੈਲੋ,
ਉਹ ਬਸ ਬਸ
ਹੱਥ ਮੜਾ ਖੋਲ ਕੇ, ਬਸ
ਓ
ਬਸ ਯਾਰ, ਉਹ
ਠੀਕ ਆ,
ਭਾਈ, ਓ ਹੈ ਭਾਈ,
ਬਸ ਮਾਮਾ, ਖੜ ਜਾ, ਖੜ ਜਾ ਯਾਰ, ਕੋਈ ਨਾ, ਖੜ ਜਾ,
ਓਕੇ ਹੋ ਗਈ ਗੱਲ।
ਇੱਕ ਮਿੰਟ, ਇੱਕ ਭਾਈ ਫੇਰ ਕਰ ਲਿਓ।
ਬਾਅਦ ਚ ਕਰ।
ਪਹਿਲਾਂ ਮੈਨੂੰ ਐ ਤਾਂ ਦੱਸ ਦੋ ਵੀ ਤੁਸੀਂ ਕੌਣ ਹੋ?
ਓ ਯਾਰ ਅਸੀਂ ਤਾਂ ਗੁੱਡੀ ਖਾਤਰ ਰਿਸ਼ਤਾ ਦੇਖਣਾ ਆ, ਮੈਨੂੰ ਮੁੰਡਾ ਆ ਗਿਆ ਪਸੰਦ।
ਉਹ ਸਾਨੂੰ ਤਾਂ ਜੀ ਬਲਵੀਰ ਸ਼ੋਅ ਨੇ ਭੇਜਿਆ।
ਅੱਛਾ ਅੱਛਾ, ਫਿਰ ਆ ਜਾਓ ਅੰਦਰ ਆ ਜਾਓ।
ਹੋਰ ਹੁਣ ਦੱਸ ਪਾਈ ਹੋਈ ਆ, ਚੱਲ ਬਣ ਜੇ।
ਹੈਂ,
ਆਹ ਬੰਦੇ ਘਰ ਦੇ ਨਿਕਲ ਗਏ ਯਾਰ, ਚੋਬਰ ਮੁੰਡਾ।
ਤੈਨੂੰ ਪਤਾ ਵੀ ਇਹ ਤੇਰੇ ਖਾਤਰ ਆਏ ਨੇ, ਤੂੰ ਇਹਨਾਂ ਨਾਲ ਭੰਗੜੇ ਪਾਉਂਦਾ ਫਿਰਦਾ ਓਏ।
ਉਹ ਬਾਈ ਵਧੀਆ ਮੁੰਡਾ ਮੈਨੂੰ ਲੱਗਿਆ, ਜਾਚ ਗਿਆ ਮੁੰਡਾ ਮੈਨੂੰ। ਹੈ ਵਧੀਆ ਗੋਲ ਕੁੜਤਾ ਚਾਦਰਾ ਜਦੋਂ ਨੇ ਲਵਾਇਆ ਨਾ ਬਣ ਜੇ, ਮੈਂ ਇਹਦਾ ਸਾਰੀ ਟੀਮ ਨੂੰ ਲੀਡ ਕਰਿਆ ਕਰੂ।
ਵਧੀਆ ਹੀ ਮੁੰਡਾ, ਵਧੀਆ ਵਧੀਆ ਮੁੰਡਾ ਹੈ।
ਪਾਉਂਦਾ ਭੰਗੜਾ ਭੁੰਗੜਾ ਇਹ?
ਹਾਂ ਪਾ ਲਵੇ ਤੁਸੀਂ ਦੇਖ।
ਇਹ ਮੁੰਡਾ ਗਾ, ਇਹ ਮੁੰਡਾ।
ਵਧੀਆ ਨੱਚਿਆ ਯਾਰ, ਮੇਰੇ ਨਾਲ ਵਧੀਆ ਨੱਚਿਆ। ਹੋਰ ਹੁਣ
ਉਹ ਮੈਂ ਨਹੀਂ ਰਿਸ਼ਤਾ ਕਰਦਾ ਕੁੜੀ ਦਾ ਆਪਣੀ ਦਾ।
ਜੇ ਮੁੰਡਾ ਇਹੀ ਹੋਇਆ ਨਾ ਨਿੰਮਿਆ, ਚੁੱਪ ਕਰਕੇ ਹਾਂ ਕਰ ਦੇ, ਅੱਖਾਂ ਮੀਚ ਕੇ ਹਾਂ ਕਰਦੇ ਯਾਰ, ਮੁੰਡਾ ਪਸੰਦ ਆ ਗਿਆ ਯਾਰ।
ਉਹ ਮੈਂ ਜਾਣਾ ਫਿਰ, ਮੈਨੂੰ ਨਹੀਂ ਪਤਾ, ਤੂੰ ਹੀ ਕਰ ਲੈ ਫਿਰ। ਓਏ ਹਾਂ ਨੂੰ ਕੀ ਕਰਾਉਣਾ ਯਾਰ, ਤਾਂ ਸੀਰੀ ਲੱਗਦਾ ਯਾਰ, ਦੇਖਣ ਨੂੰ ਦੇਖਤਾ ਸੀ ਤੂੰ।
ਮੈਂ ਤੈਨੂੰ ਗੱਲ ਦੱਸਾਂ, ਸਾਰੀ ਟੀਮ ਨੂੰ ਲੀਡ ਕਰਿਆ ਕਰੂ। ਜਿਹੜਾ 15 ਕਿੱਲਿਆਂ
ਟੀਮ ਨੂੰ ਹੀ ਲੀਡ ਕਰੂ ਫਿਰ, ਘਰੇ ਨਹੀਂ ਖੜਦਾ।
'ਚ ਟੈਂਟ ਲੱਗਿਆ ਹੋਇਆ, ਪ੍ਰੋਗਰਾਮ ਬੁੱਕ ਕਰਿਆ ਹੋਇਆ
ਉਹ ਪਹਿਲਾਂ ਤੂੰ ਨਹੀਂ ਟਿਕਦਾ, ਮੁੜ ਕੇ ਨਹੀਂ ਟਿਕਣਾ ਫਿਰ ਤਾਂ ਨੇ ਵੀ ਰਿਸ਼ਤੇਦਾਰੀਆਂ।
ਸਾਰਾ, ਆਹ ਸਾਰਾ ਸਾਰਾ
ਮੈਂ ਨਹੀਂ ਕਰਦਾ ਰਿਸ਼ਤੇ ਰੁਸ਼ਤੇ ਤੇ ਪਤਾ ਜਾਨਾ ਆ।
ਓ ਭਾਈ ਹੈਲੋ,
ਉਹ ਮੱਲ ਫੜਾ ਮਾਰੂ ਮੇਰੇ।
ਉਹ ਨਹੀਂ ਨਹੀਂ ਫਿਰ।
ਚੱਲ ਤੂੰ ਅੰਦਰ, ਮੇਰੀ ਗੱਲ ਸੁਣ।
ਇੱਕ ਮਿੰਟ ਭਾਈ, ਤੁਸੀਂ ਕਿੱਥੇ ਹੈ?
ਆ ਜਾਓ ਭਾਈ, ਆ ਜਾਓ, ਆ ਜਾਓ।
ਉਰੇ
ਚਾਹ ਪਾਣੀ ਮਾੜਾ ਮੋਟਾ ਇੱਥੇ ਹੀ ਬਹਿ ਜਾਓ।
ਮੈਂ ਕਹਿੰਦਾ ਉਰੇ ਬਾਹਰ ਹੀ ਬੈਠੇ ਆਪਾਂ ਹੈ ਜ਼ਿਆਦਾ ਮੈਂ
ਪਰ ਮੈਂ ਤਾਂ ਖੁੱਲਾ ਮਾਹੌਲ ਹੀ ਪਸੰਦ ਆ ਬਾਈ। ਉਰੇ ਢਾਲੋ ਮੰਜਾ, ਵਧੀਆ ਹਵਾ ਚੱਲਦੀ ਆ। ਆ ਖਿੱਚ ਸਰਾ, ਐਡਾ ਫੁਰਤੀ ਵਾਲਾ ਮੁੰਡਾ ਮੈਂ ਕਹਿੰਦਾ।
ਦੇਖੋ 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 ਮਾੜਾ, ਇਹ ਤਾਂ ਮਿੰਟੋ ਮਿੰਟੀ ਕੰਮ ਕਰਦਾ ਜੀ ਸਾਰੇ।
ਹੈ ਕਮੀ ਕੀ ਆ ਚ?
ਦੇਖ ਦੇਖ ਨਾ ਬਸ ਨਾ ਜ਼ੋਰ
ਓ ਬੱਲੇ ਬੱਲੇ ਬੱਲੇ, ਬਸ ਬਸ ਬਸ,
ਬਸ
ਪਤਾ ਪੁੱਤ ਪਤਾ।
ਰੱਖ ਲਾ
ਭਾਈ, ਉਹ ਸੱਟ ਨਾ ਮਾਰੀ ਐਵੇਂ ਮਾਮੇ ਦੇ
ਹਾਂ
ਰੱਖ ਲਾ
ਰਹਿਣ ਦੇ, ਇੱਧਰ ਕਰ
ਦੇਖੋ
ਰੱਖ ਲਾ।
ਲਾ।
ਜ਼ੋਰ ਦੇਖੋ ਜੀ, ਹੈ ਠੀਕ ਹੈ, ਜੱਜ ਗਿਆ।
ਫੁੱਲ ਫੁਰਤੀ ਫੁੱਲ। ਮੈਨੂੰ ਜੱਚ ਗਿਆ, ਜੱਚ ਗਿਆ, ਜੱਚ ਗਿਆ। ਮੈਂ ਤਾਂ ਪਹਿਲੇ ਜੁੜ ਜਦੋਂ ਭੱਜ ਕੇ ਮੇਰੇ ਕੰਨੀ ਗੇਟ ਕੰਨੀ ਆਇਆ ਇਹ, ਐ ਕਰਿਆ ਇਹਨੇ।
ਹਾਂ
ਕਾਢੂਆ ਮੁੰਡਾ ਭੰਗੜੇ ਦਾ ਪੂਰਾ ਹੀ ਜੀ ਗੱਲ ਨਹੀਂ ਹੈ।
ਬਸ ਪੁੱਤ, ਇਹਨਾਂ ਨੂੰ ਪਤਾ ਲੱਗ ਗਿਆ ਹੁਣ, ਬਹੁਤ ਹੋ ਗਿਆ।
ਹੋਰ ਹੁਣ ਬਣ ਗਈ ਗੱਲ ਤਾਂ ਜਮਾ ਮੈਂ ਜੱਚ ਗਿਆ ਜੀ।
ਹਾਂ ਐ ਨਹੀਂ ਕਰਦੇ ਹੁੰਦੇ। ਹਾਂ ਜੀ, ਤੁਸੀਂ ਬੈਠੋ, ਠੰਡਾ ਤੱਤਾ ਲਿਆਉਣੇ ਆਪਾਂ।
ਮੈਂ ਕਹਿੰਦਾ ਲਾਣੇਦਾਰ ਸਾਹਿਬ, ਮੈਂ ਇੰਨੇ ਮੁੰਡਿਆਂ ਨੂੰ ਮਿਲਿਆ ਆ।
ਹਾਂ ਜੀ, ਹਾਂ
ਮੈਂ ਇਹਦੇ ਚ ਜਿਹੜੀ ਮੈਨੂੰ ਐਨਰਜੀ ਦੇਗੀ ਨਾ, ਮੈਨੂੰ ਅੱਜ ਤੱਕ ਕਿਸੇ ਮਤਲਬ ਫੁਰਤੀ ਫੁਰਤੀਲਾ ਹਾਂ, ਜਿਵੇਂ ਆਹ ਲੱਤ ਐ ਜਰਕ ਦੇਣੀ ਐ ਕਰਤੀ, ਐ ਕਰਤੀ।
ਉਹ ਕੀ ਹੁੰਦੀ ਹੈ? ਅੱਛਾ ਹਾਂ, ਫੁਰਤੀ ਵਾਲੀ ਕੰਮ ਤਾਂ ਬਹੁਤ ਕਰਦਾ ਹੈ। ਕਰਕੇ ਦਿਖਾ, ਕਰਕੇ ਦਿਖਾ।
ਹਾਂ ਬਸ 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 ਬਸ, ਆਹੀ
ਹਾਂ ਹਾਂ, ਬਸ ਬਸ, ਇੰਨਾ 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 ਇੰਨਾ
ਉਹ ਬਸ ਭਾਈ, ਡਿੱਗਣਾ ਪਈ।
ਗੱਲ ਜਾ ਤੈ ਬਹਿ ਜਾਓ, ਆਪਾਂ ਗੱਲਬਾਤ ਕਰ ਦਿੰਦੇ। ਮੈਂ ਮੈਨੂੰ ਪਸੰਦ ਆ ਕੁਛ ਨਾ ਬੋਲੀ, ਮੁੰਡਾ ਮੈਨੂੰ ਪਸੰਦ।
ਮੈਂ ਤਾਂ ਬੱਸੋਂ ਬਾਹਰ ਆ, ਤੂੰ
ਬਣ ਗਈ ਗੱਲ। ਆਏ ਹਾਏ, ਜਾ
ਬਸ ਠੀਕ।
ਹੀ ਦੇ ਲਾ ਕੰਮ।
ਪੁੱਤ ਓਏ, ਐ ਕਰ ਤੂੰ ਹੁਣ ਇਹਨਾਂ ਨੂੰ ਨਾ ਲਿਆ ਕੇ ਦੇ ਠੰਡਾ ਤੱਤਾ ਹੈ।
ਤੂੰ ਠੰਡਾ ਦਾ ਤੇਰਾ ਬਾਅਦ ਚ, ਜੇ ਮੈਨੂੰ ਸਿਰ ਬਣ ਕੇ ਇੱਕ ਲੁੱਡੀ ਪਾ ਕੇ ਦਿਖਾ ਦੇ ਇੱਥੇ ਐ ਐ।
ਹਾਂ ਹੈ, ਬਹੁਤ ਚਾਅ ਹੈ ਜੀ ਸਾਨੂੰ ਤਾਂ।
ਉਹ ਬਾ ਵੀ ਬਾ ਸਿਰਾ ਬਾ ਵੀ ਬਾ। ਉਹ ਤੂੰ ਤਾਂ ਸੁੱਖ ਜੌਲ ਬਣ ਗਿਆ।
ਦੇਖੀ ਕਿਤੇ ਕੱਛਾ ਨਾ ਪੜਵਾ ਲਈ ਕੰਜਰਿਆ, ਲੁੱਡੀ ਪਾਉਣ ਨੂੰ ਕਿਹਾ ਤੈਨੂੰ।
ਬਸ ਪੁੱਤ ਹੈ ਹੈ ਹੈ, ਦੇਖ ਦੇਖ।
ਹੈਂ? ਆਹ ਵਾਹ ਬਈ ਵਾਹ, ਵਰਜਸਾਂ ਦੇ ਮਾਰੇ ਮੁੰਡਾ ਆਇਆ।
ਆਏ ਹਾਂ।
ਕਿਉਂ ਨਿੰਮਿਆ?
ਕਿਉਂ ਜੀ, ਇਹ ਭੰਗੜਾ ਹੀ ਹੁੰਦਾ ਵੀ
ਤੂੰ ਹੀ ਦੇਖ ਮਾਮਾ।
ਹਾਂ, ਇਹਦਾ ਸ਼ੁਰੂਆਤਾਂ ਹੀ ਹੁੰਦੀਆਂ ਨੇ ਬਈ ਭੰਗੜੇ ਦੀਆਂ, ਇੱਥੇ ਹੀ ਸ਼ੁਰੂਆਤਾਂ ਹੁੰਦੀਆਂ ਨੇ।
ਆਈ ਹੁੰਦਾ ਭੰਗੜਾ। ਅੱਛਾ ਜੀ, ਚੱਲ ਬਸ ਪੁੱਤ ਫਿਰ, ਹੈ ਜ਼ਿਆਦੇ ਹੋ ਰਿਹਾ ਇਹ ਧੱਕਾ ਹੈ ਧੱਕਾ।
ਹੋਰ ਹੁਣ ਠੀਕ ਆ, ਠੀਕ ਆ ਲਾਣੇਦਾਰ, ਠੀਕ ਆ। ਜੇ ਤੂੰ ਮੇਰੀ ਗੱਲ ਮੰਨੀ ਹੁੰਦੀ ਨਾ, ਤੇਰਾ ਸਰੀਰ ਇਹਦਾ ਮੁੰਡੇ ਨੂੰ ਖੜਾਵਾ ਹੋਣਾ ਸੀ। ਸਾਤੀ ਚੈੱਕ ਕਰ ਮੁੰਡੇ ਦੀ। ਕਿਉਂ ਦੇਖ ਮੁੰਡਾ ਗੱਭਰੂ ਨੌਜਵਾਨ ਸੋਹਣਾ ਸੁਨੱਖਾ ਤਾਂ ਫੁੱਲ ਮੈਨੂੰ ਓਕੇ ਆ।
ਠੀਕ ਹੈ ਜੀ ਇਹ, ਠੀਕ ਹੈ। ਕਰੋ ਬਈ ਮੂੰਹ ਮਿੱਠਾ ਕਰੋ, ਮੂੰਹ ਮਿੱਠਾ ਹੈ।
ਕਰਾਓ ਬਈ, ਲਿਆਓ ਲਿਆਓ ਕਰਾਓ।
ਸਤਿ ਸ੍ਰੀ ਅਕਾਲ ਜੀ, ਮੈਂ ਲੈ ਕੇ ਆਉਣਾ ਚਾਹ ਪਾਣੀ ਕਰਕੇ। ਚੰਗਾ।
ਜਾਂ ਇਹ ਕਰ ਨਿੰਮਿਆ ਪੁੱਤ ਬਣ ਕੇ ਨਾ, ਉਹ ਤਾਂ ਚਾਹ ਲੈਣ ਗਿਆ, ਤੂੰ ਗੱਡੀ ਚੋਂ ਭੱਜ ਕੇ ਕੈਂਠਾ ਕੱਢ ਲਿਆ। ਮੁੰਡੇ ਦੇ ਪਾ ਦਈਏ, ਮੁੰਡਾ ਆਪਣੇ ਹੱਕ 'ਚ ਕਰ ਲਈਏ, ਠੀਕ ਆ?
ਉਹ ਕੈਂਠੇ ਦੀ ਗੱਲ ਕਰਦਾ, ਮੈਨੂੰ ਤਾਂ ਮੁੰਡਾ ਊਂ ਲੋਲਾ ਲੱਗਦਾ ਹੈਗਾ ਯਾਰ ਉਹ।
ਕਿਉਂ ਲੋਲੇ ਨੂੰ ਕੀ ਹੋ ਗਿਆ?
ਉਹ ਨਹੀਂ ਨਹੀਂ, ਉਹ ਤਾਂ ਲੱਗਦਾ ਨਸ਼ਾ ਨੁਸ਼ਾ ਪੱਤਾ ਕਰਦਾ ਕੋਈ, ਉਹ ਤਾਂ ਐ ਭੱਜਿਆ ਫਿਰਦਾ ਮੈਂ ਟਰਬੋ ਲੱਗੀ ਹੁੰਦੀ ਯਾਰ, ਉਹ ਤਾਂ ਖੜਦਾ ਹੀ ਨਹੀਂ ਯਾਰ।
ਉਹ ਨਹੀਂ, ਤੇਰੇ ਮਾਮੇ ਦੀ ਅੱਖ ਧੋਖਾ ਨਹੀਂ ਗਾ ਸਕਦੀ। ਉਹ ਮੁੰਡਾ ਨਾ ਬਸ ਉਹਨੂੰ ਗਾਈਡ ਕਰਨ ਵਾਲਾ ਬੰਦਾ ਨਹੀਂ ਕੋਈ ਮਿਲਿਆ, ਇਹਦਾ ਕੰਮ ਨੇ ਦੱਬ ਰੱਖਿਆ। ਇਹੀ ਮੁੰਡਾ ਤੈਨੂੰ ਮੇਲਿਆਂ 'ਚ ਗਿੱਧੇ ਭੰਗੜੇ ਬੋਲੀਆਂ ਪਾਉਂਦਾ ਤੈਨੂੰ ਦਿਖਾਊਂ। ਇਹਦਾ ਤਿਆਰ ਕਰਨ ਵਾਲਾ ਪਿਆ ਬਸ। ਭੱਜ ਕੇ ਭੱਜ ਕੇ ਗੱਡੀ 'ਚੋਂ ਕੱਢ ਲਿਆ।
ਉਹ
ਚੰਗਾ ਆਪਾਂ ਚਾਹ ਪੀ ਕੇ ਨਾ, ਉਹ ਤੋਂ ਬਾਅਦ ਆਪਾਂ ਉਹ ਜਮਾਂ ਪੱਕਾ ਕਰ ਦਈਏ ਕੰਮ। ਜੇ ਰਸਤਾ ਹੱਥੋਂ ਨਿਕਲ ਗਿਆ, ਇਹੋ ਜਿਹਾ ਰਸਤਾ ਤਾਂ ਪਟੂਆ ਮੈਂ ਕਹਿੰਦਾ ਊਂ ਹੀ ਨਹੀਂ ਮਿਲਦਾ। ਇਹਦਾ ਹੁਣ ਆ ਜਾਂਦਾ ਤੈਨੂੰ ਦੇਖੀ ਹੋਈ, ਐ ਨਹੀਂ ਪਤਾ ਕਾਹਦੇ ਨੂੰ ਕਦੋਂ ਕੋਈ ਹੋਰ ਦੇਖ ਕੇ ਜੇ ਪੱਕਾ ਕਰ ਗਿਆ ਫੇਰ।
ਆਪ ਹੀ ਦੇਖ ਲਾ।
ਕੀ ਗੱਲ ਹੋ ਗਈ ਜੀ ਵੀ ਤੁਸੀਂ ਆਏ ਜੇ ਹੈ ਗੱਲਾਂ ਜਿਹੀਆਂ ਕਰੀ ਜਾਂਦੇ ਹੋ? ਕੋਈ ਚੱਕਰ ਨਹੀਂ, ਤੁਸੀਂ ਪਰਖ ਕਰ ਲਓ ਮੁੰਡੇ ਦੀ। ਇਹ ਤਾਂ ਸਾਰੇ ਕੰਮ ਨਵੇੜੀ ਫਿਰਦਾ, ਤੜਕੀ ਕੱਖ ਵੱਢ ਲਿਆ, ਜੀਰੀ ਚੋਂ ਕੱਖ ਕੱਢਿਆ।
ਸਹੀ ਗੱਲ ਹੈ।
ਤੁਸੀਂ ਆਹ ਟਰੈਕਟਰ ਰੂਟਰ ਦੇਖ ਲਓ, ਕੱਪੜਾ ਪਾਇਆ ਪਿਆ, ਕੰਮ ਤਾਂ ਬਾਲੇ ਕਰਦਾ ਜੀ ਉਹ।
ਆ ਮੈਨੂੰ ਮੈਂ ਦੇਖ ਲਿਆ, ਸੌਂਕੀਆ ਮੁੰਡਾ, ਮੈਨੂੰ ਤਾਂ ਕੋਈ ਸ਼ੱਕ ਹੀ ਹੈ ਨਹੀਂ। ਠੀਕ ਹੈ, ਮੇਰਾ ਪਸੰਦ ਹੈ ਹੁਣ ਤਾਂ, ਓਕੇ ਆ ਮੁੰਡਾ।
ਠੀਕ ਲੱਗਿਆ ਜੀ ਤੁਹਾਨੂੰ ਹੈ? ਉਹ ਇਹ ਤਾਂ ਬਸ ਉਹ ਤੁਹਾਡੇ ਕਹਿਣ ਤੇ ਹੀ ਲੱਗ ਗਿਆ ਵੀ ਐ
ਆ ਕਿਹੜੇ ਆਏ ਬੈਠੇ ਨੇ?
ਨਾ ਨਾ ਨਾ, ਮੈਂ ਕਿਹਾ ਗੱਲ
ਚੌੜ ਜੀ ਕਰ ਲੈ ਹੈ। ਹੈ
ਲਾ ਕੋਚ ਆ ਗਿਆ।
ਹੀ ਕੁਝ ਨਹੀਂ, ਗੱਲ ਹੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ ਮੁੰਡੇ?
ਸਤਿ ਸ੍ਰੀ ਅਕਾਲ ਬਜ਼ੁਰਗੋ, ਹੋ ਠੀਕ ਹੋ?
ਉਹ ਵਾਹ ਬਈ ਵਾਹ ਮੁੰਡੇ, ਵਾਹ ਬਈ। ਇਹ ਵੀ ਮੁੰਡਾ ਹੈਗਾ। ਉਹ ਤੂੰ ਵੀ ਪਾ ਲੈਣਾ ਭੰਗੜਾ ਹੈ?
ਨਾ ਜੀ, ਇੱਕ ਮਿੰਟ।
ਦੇਖੀ ਮਾੜਾ ਜਿਹਾ, ਇਹ ਇੱਧਰ ਲੱਤ ਐ ਚੱਕ ਮਾੜੀ ਜਿਹੀ, ਐ ਚੱਕ ਇੱਧਰ ਹੀ ਲੱਤ।
ਕੀ ਉਹ ਭਰਾਵਾ ਰਾੜ ਪਿਆ ਹੋਇਆ, ਮੇਰੇ ਤਾਂ ਚੱਕੀ ਨਹੀਂ ਜਾਂਦੀ।
ਅੱਛਾ ਅੱਛਾ, ਲੈ ਬਸ ਠੀਕ ਹੈ ਫਿਰ, ਬਹਿ ਜਾ।
ਹਾਂ, ਕੀ ਗੱਲ ਜੀ?
ਵਾਹ ਕਿਤੇ ਲੈ ਤੂੰ ਵੀ।
ਤੁਸੀਂ ਕੌਣ ਭਾਈ ਸਾਹਿਬ?
ਮੈਂ ਜੰਗ ਸਿਉਂ ਆ ਜੀ। ਓਮ ਪ੍ਰਕਾਸ਼ ਜੀ ਨੇ ਤੋਰਿਆ ਕੈਨੇਡਾ ਵਾਲਿਆਂ ਨੇ। ਉਹ ਕਹਿੰਦੇ ਹਾਂ ਕੁੜੀ ਦਾ ਰਿਸ਼ਤਾ ਦੇਖਣ ਆਏ ਸੀਗੇ, ਉਹ ਕਹਿੰਦੇ ਮੁੰਡਾ ਆਪਣੇ ਘਰੇ।
ਕੀ ਗੱਲ ਆ? ਹਾਂ ਮੁੰਡਾ ਹੈਗਾ।
ਹਾਂ, ਉਹ ਦੇਖਣ।
ਹੈਗਾ ਹੈਗਾ, ਚਾਹ ਬਣਾਉਣ ਗਿਆ ਇੱਧਰ।
ਅੱਛਾ ਅੱਛਾ, ਤੇ ਕੁਰਸੀ ਕਰਸੀ ਲੈ ਆਉਂਦੇ ਫਿਰ।
ਹਾਂ, ਮੈਂ ਕੁਰਸੀ ਲਿਆ ਕੇ ਦਿੰਦਾ ਭਾਈ, ਤੁਸੀਂ ਇੰਨੇ ਉਰੇ ਬੈਠੋ।
ਮੁੰਡਾ ਤਾਂ ਦੇਖ ਲਿਆ ਭਾਈ, ਮੁੰਡਾ ਤਾਂ ਦੇਖ ਲਿਆ, ਦੇਖ ਲਿਆ ਮੁੰਡਾ ਫਿੱਟਾ ਜਮਾ ਫਾਟਾ, ਓਕੇ ਆ ਕੰਮ।
ਹੈਂ ਜੀ, ਕਿਵੇਂ ਜੀ? ਅੱਛਾ ਤੁਸੀਂ ਰਿਸ਼ਤੇ ਵਾਲੇ ਹੋ?
ਕਰਤਾ ਪੱਕਾ ਬਈ, ਕਰਤਾ।
ਕਿ
ਕੈਂਠਾ ਲੈ ਜਾ ਕੇ ਭੱਜ ਕੇ। ਤੈਨੂੰ ਕੀ ਕਿਹਾ ਸੀ ਉਦੋਂ? ਕੀ ਕਿਹਾ ਸੀ ਤੈਨੂੰ ਉਦੋਂ?
ਲਿਆਉਣਾ ਲਿਆਉਣਾ ਲਿਆਉਣਾ।
ਭੱਜ ਕੇ ਜਾ ਗੱਡੀ ਚੋਂ ਲਿਆ।
ਲੈ
ਇਹ ਮੁੰਡਾ ਜੀ?
ਮੁੰਡਾ ਤਾਂ ਭਾਈ ਸਾਡਾ ਹੋ ਗਿਆ, ਮੁੰਡਾ ਤਾਂ ਸਾਡਾ ਹੋ ਗਿਆ।
ਹਾਂ,
ਹੈ ਲਾਣੇਦਾਰ, ਮੁੱਕਰ ਨਾ ਜਾਈ, ਜ਼ਬਾਨ ਰੱਖੀ ਹੁਣ।
ਨਹੀਂ ਭਰਾ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਰਾ ਜੀ, ਮੈਨੂੰ ਦੋ ਗੱਲਾਂ ਤਾਂ ਕਰ ਲੈਣ ਦਿਓ।
ਜ਼ਬਾਨਾਂ ਦੇ ਸੌਦੇ ਨੇ, ਜਿੰਨੀਆਂ ਮਰਜ਼ੀ ਕਰ ਲਾ ਗੱਲਾਂ, ਮੈਨੂੰ ਲਾਣੇਦਾਰ ਨਾਲ ਗੱਲ ਇੱਕ ਕਰ ਲੈਣ ਦੇ, ਠੀਕ ਹੈ?
ਕੀ ਕੀ ਨਾਮ ਆ ਭਾਜੀ ਮੁੰਡੇ ਦਾ?
ਇੱਕ ਮਿੰਟ, ਮੈਂ ਕੋਲ ਆਉਣਾ ਤੁਹਾਡੇ
ਉਰੇ ਆ ਜਾਓ ਜੀ, ਉਰੇ ਆ ਜਾਓ,
ਆ ਜਾ ਆ ਜਾ ਆ ਜਾ ਲਾਣੇਦਾਰਾ, ਤੂੰ
ਹੈ।
ਆ ਜਾਓ।
ਉਰੇ ਬਚਾ ਲਿਆ, ਉਰੇ ਆ, ਆ ਜਾ।
ਹਾਂ ਇਹ ਮੁੰਡੇ ਦਾ ਨਾਮ ਹੈ ਭਾਈ ਲਾਡੀ ਸਿੰਘ।
ਅੱਛਾ ਲਾਡੀ
ਹਾਂਜੀ,
ਬੱਲਾ ਬੱਲਾ ਦਾ ਮੁੰਡਾ ਸੇਵਾ ਬਹੁਤ
ਹੈ ਜੀ। ਹੈ
ਕੰਮ ਬਹੁਤ
ਕੀਤੀ ਇਹਨੇ।
ਕੈ ਪੜਿਆ ਜੀ ਮੁੰਡਾ ਆਪਣਾ?
ਕਰਦਾ ਜੀ ਇਹ ਮੁੰਡਾ ਪੜਿਆ ਜੀ 12, ਬਹੁਤ ਉਹ ਸਮੇਂ ਦੀਆਂ 12।
12 ਬਹੁਤ ਨੇ ਜੀ, 12 ਤਾਂ। ਹਾਂ ਉਹ ਕੁੜੀ ਬਾਹਰੇ ਆ, ਫਿਰ ਬਾਹਰੇ ਹੀ ਲੈ ਜੂਗੀ ਇਹਨੂੰ। ਹਾਂ ਜੇ ਕੋਈ ਗੱਲ ਬਣੀ ਵੀ ਆਇਆ, ਚੱਲ ਮੁੰਡਾ ਫਿੱਟ ਹੋਣਾ ਚਾਹੀਦਾ।
ਅੱਛਾ ਜੀ। ਭਾਈ ਇਹ ਹੁਣ ਮੇਰੀ ਗੱਲ ਸੁਣੋ ਵੀ ਹੈ ਕਿਵੇਂ ਕਰੀਏ ਭਾਈ, ਫਿਰ ਰਿਸ਼ਤਾ ਇਧਰੋਂ ਵੀ ਆ ਗਿਆ।
ਨਾਲੇ ਯਾਰ ਇੱਧਰ ਕੰਮ ਹੀ ਆ ਕੁੜੀ ਆਪਣੇ ਵਾਲੀ ਫੁੱਲ ਹੈ ਨਾ, ਬਹੁਤ ਪੜ੍ਹੀ ਲਿਖੀ ਆ ਆਪਣੇ ਵਾਲੀ ਕੁੜੀ।
ਹਾਂ
ਨਹੀਂ ਉਹ ਤਾਂ ਬਾਹਰੇ ਹੈ ਜੀ, ਉਹ ਤਾਂ ਲੋੜ ਹੀ ਨਹੀਂ ਇਹਨੂੰ ਪੜ੍ਹਾਈ ਲਿਖਾਈ ਦੀ, ਚੰਗੀ ਗੱਡੀ ਉਹਦੇ ਥੱਲੇ। ਤੁਸੀਂ ਮੜਾ ਮੈਨੂੰ ਫੋਟੋ ਤਾਂ ਦਿਓ। ਹੋਰ ਠੀਕ ਹੋ ਜੀ?
ਓਏ
ਨਰਮ ਬੜਾ ਨਰਮਾਈ ਬਹੁਤ ਆ ਜੀ ਬੱਚੇ ਚ, ਹੈ ਨਾ?
ਨਰਮ ਦਾ ਚਾਹੇ ਮੋੜ ਕੇ ਗੱਠ ਦੇ ਲੋ ਭਾਈ ਜਵਾਕ ਨੂੰ ਸਾਡੇ ਨੂੰ, ਪੁੱਠਾ ਲਟਕਾ ਲੋ।
ਹੈਂ ਗੰਢ ਤਾਂ ਨਹੀਂ ਜੀ ਆਉਂਦੀ ਨਾ, ਗੰਢ ਤਾਂ ਨਹੀਂ ਆਉਂਦੀ, ਜਿਹੜੇ ਹਿਸਾਬ ਨਾਲ ਚੰਮ ਵਧਾਇਆ ਗੰਢ ਤਾਂ ਨਹੀਂ ਆਉਂਦੀ ਇਹਨੂੰ।
ਹੁਣ ਭਾਈ ਮੇਰੀ ਗੱਲ ਸੁਣੋ, ਇਹ ਤਾਂ ਉਹ ਕੰਮ ਹੋ ਗਿਆ ਜਿਵੇਂ ਇੱਕ ਚੀਜ਼ ਤੇ ਦੋ ਦੋ ਤਿੰਨ ਤਿੰਨ ਗਾਹਕ ਆ ਜਾਂਦੇ ਨੇ।
ਇੱਕ ਅਨਾਰ ਕਹਿੰਦੇ 100 ਬਿਮਾਰ, ਇੱਕ ਅਨਾਰ 100 ਬਿਮਾਰ, ਉਹ ਕਹਾਵਤ ਹੋ ਗਈ ਜੀ।
ਹੈ ਹੁਣ ਇਹ ਭਾਈ ਹੁਣ ਜਿਵੇਂ ਗਾਹਕ ਵਾਲੀ ਗੱਲ ਹੋ ਗਈ ਤਾਂ ਭਾਈ ਤੁਸੀਂ ਦੋ ਜਣੇ ਆ ਗਏ ਹੈ।
ਪਹਿਲ ਲਾਣੇਦਾਰਾ ਮੇਰੀ ਆ, ਦੇਖ ਪਹਿਲ ਮੇਰੀ ਆ, ਮੁੱਕਰ ਨਾ ਜਾਈ ਹੁਣ ਜਮਾ।
ਵੀਰ ਜੀ ਮੇਰੀ ਗੱਲ ਸੁਣੋ। ਅੱਛਾ ਨਹੀਂ ਤੁਹਾਡੀ ਮੰਗ ਕੀ ਕੀ ਹੈ ਪਹਿਲਾਂ ਤਾਂ ਇਹ ਦੱਸੋ।
ਕੋਈ ਮੰਗ ਹੋਵੇ, ਕੋਈ ਹੋਵੇ, ਸਾਰਾ ਕੁਝ ਦੇਵਾਂਗੇ।
ਹੈ ਕੋਈ ਮੈਂ ਇੱਕ ਮਿੰਟ ਜੀ, ਤੁਸੀਂ ਬੱਤਾ ਨਾ ਰੱਟ ਲਓ। ਮੰਗ ਹੈਗੀ 5 ਕਿੱਲੇ ਬਾਹਰ ਦੇ ਨੇ, ਕਿੱਲੇ ਤੇ ਲੱਖਾ, ਵਿਆਹ ਦਾ ਖਰਚਾ ਪਾਣੀ ਤੁਹਾਨੂੰ ਕਰਨਾ ਪਊ।
10 ਦਿੰਨੇ ਆ ਜੀ, ਨਾਲੇ ਖਰਚਾ ਉਟਾਂਗੇ, 10 ਦਿੰਨੇ ਆਗੇ।
ਅੱਧਾ ਸੂਆ ਵੱਢਿਆ ਹੋਇਆ ਆਪਾਂ ਨੇ 4.5 ਹੀ ਨੇ।
ਕੀ ਗੱਲ ਸੂਆ ਠੂਆ ਟੁੱਟ ਗਈ?
ਕਿਵੇਂ ਸਿਰਾ ਕਿੱਲੇ ਜਾਏ ਦੋ ਹੀ ਜਾਂ ਤਿੰਨ ਹੀ ਹੋਣ, ਮੈਨੂੰ ਕਿੱਲਿਆਂ ਦਾ ਕੋਈ ਚੱਕਰ
ਨਹੀਂ ਕੱਜਰ ਤੇ ਬੋਲੀ ਦਾ ਨਹੀਂ ਹੁੰਦਾ।
ਨਹੀਂ ਭਾਜੀ ਮੈਂ ਕਹਿ ਨਾ 5 ਕਿੱਲੇ ਨੇ
ਨਹੀਂ। ਰੁਪਿਆ ਮੈਂ ਕਿੱਲੇ ਮਗਰ 2 ਲੱਖ ਦੇ ਦੂੰ। ਫਰਦ ਕਢਾ ਲਾ ਲਾਣੇਦਾਰ ਤੜਕੇ, ਫਰਦ ਕਢਾ ਲਾ, ਕਿੱਲੇ ਮਗਰ 2
10 ਲੱਖ ਮੈਂ ਦਿੰਨਾ ਜੀ, ਮੈਂ ਦਿੰਨਾ 10 ਲੱਖ। ਗੱਲ ਕਿਉਂ ਨਹੀਂ ਸੁਣਦਾ ਇਹ?
ਇਹ
ਗੱਲ ਕਿਉਂ ਨਹੀਂ
ਲੱਖ ਰੁਪਿਆ ਦੇ।
10 ਦੇ ਰਿਹਾ ਜੀ 5 ਕਿੱਲਿਆਂ ਦੇ,
ਸੁਣਦਾ ਬੰਦਾ?
ਮੈਂ ਤੈਨੂੰ ਕਹਿਤਾ, ਤੈਨੂੰ 2 ਲੱਖ ਰੁਪਿਆ ਕਿੱਲੇ ਮਗਰ
ਫਿਰ ਤਾਂ
ਮੈਂ ਦਿੰਨਾ ਜੀ 10 ਲੱਖ ਰੁਪਈਆ, ਖਰਚਾ ਉਟੂ ਸਾਰੀ ਬਰਾਤ ਦਾ।
ਨਾਲ ਸਿਉਣਾ ਸੱਪਾ।
ਸਾਰਾ ਕੁਝ ਪਾਵਾਂ, ਕੈਂਠਾ ਪਾ ਕੇ ਜਾਊਂ ਅੱਜ ਹੀ ਮੁੰਡੇ ਨੂੰ।
7 ਤੋਲੇ, 7 ਤੋਲੇ ਪਾਉਣੇ ਆ ਜੀ।
ਇਹ ਤਾਂ ਫਿਰ ਕੰਮ ਉਲਝਾ ਲਿਆ, ਜਿੰਨਾ ਤੁਸੀਂ ਕਹਿੰਦੇ ਉਨੀ ਇਹ ਕਹਿੰਦਾ ਭਾਈ ਦੱਸੋ।
4-5 ਤੋਲਿਆਂ ਦਾ ਕੈਂਠਾ ਮੁੰਡੇ ਨੂੰ। ਦੇਖ
ਹਾਂ
ਖਾਂਦਾ
ਮੇਰਾ ਜਮਾਨ ਵਾਲੀ ਗੱਲ ਆ, ਮੇਰਾ ਜੱਚ ਗਿਆ ਮੁੰਡਾ। ਖੜਾ ਹੋ ਸਿਰਾ ਜਾ, ਉਰੇ ਆ ਤੇਰਾ ਸਰਪਲਸ, ਉਰੇ ਆ ਮਾੜਾ ਜਾ, ਮੈਂ ਤਾਂ ਚੈੱਕ ਕਰਨਾ ਯਾਰ ਇਹਦਾ, ਮੇਰਾ ਟੀਮ ਮੈਂਬਰ ਆ ਪੂਰਾ।
ਖਾਂਦਾ ਪੀਂਦਾ ਤਾਂ ਨਹੀਂ? ਖਾਂਦਾ ਪੀਂਦਾ। ਉਹ ਖੜ ਜਾਓ ਭਾਜੀ, ਕਿੱਧਰ ਲਿਆਂਦੇ ਹੋ? ਉਹ ਖੜ ਜਾਓ ਬਈ, ਖੜ ਜਾਓ। ਓਏ
ਆਹ, ਦੇਖ
ਮੈਂ ਕਹਿੰਦਾ ਕੰਮ ਤਾਂ ਬਣ ਗਿਆ।
ਕਿਹੜਾ ਬਣਿਆ, ਖੱਲੀਆਂ ਚਾੜ ਦੂ, ਹੱਥ ਨੇ ਤੇਲ ਮਸਲਾਈ ਜਾਊਗਾ ਉਹ ਤਾਂ।
ਹਾਂ
ਮੇਰਾ ਸਾਲਾ ਬਾਗੀਆਂ ਪਾਉਂਦਾ ਫਿਰਦਾ ਬੌਲਾ ਆਪਣੇ ਵਾਲਾ ਤਾਂ।
ਫਿਰ ਮੇਰੀ ਗੱਲ ਸੁਣ, ਰੇਟ ਜਾਂ ਜ਼ਿਆਦੇ ਨਾ ਉੱਤੇ ਚੜਾ, ਤੇਰੇ ਲਵੇ ਕਿਹੜਾ ਕੁੜਾ ਜੇ ਵਗ ਗਿਆ ਫੇਰ ਕੀ ਕਰਾਂਗੇ?
ਆਹ ਆਹ ਮੁੰਡਾ ਨੂੰ ਭਾਈ ਅੱਛ ਕੇ ਪਾ ਦੇ ਲੁੱਡੀਆਂ ਨੂੰ, ਮੇਰੇ ਸਾਲੇ ਨੂੰ ਪਾ ਲੈਣ।
ਆਹ
ਰੰਗਲੇ ਪੰਜਾਬ ਦੀ ਸ਼ਾਨ ਗੱਭਰੂ ਮੁੰਡਾ ਨੌਜਵਾਨ।
ਇਹ ਇਹਦੀ ਕੁੜੀ ਦੀਆਂ ਲੁੱਡੀਆਂ ਪਾਉ, ਦੇਖਦਾ ਜਾ।
ਚੱਲ ਸਿਰਾ ਬਹਿ ਜਾ, ਫੱਟਾਂ ਤੂੰ ਦਾ ਫੱਟਾਂ ਚੋਬਰਾ, ਫੱਟਾਂ ਤੂੰ ਦਾ ਮੜਾ ਖੁੱਲ ਕੇ ਰਿਹਾ ਕਰ।
ਨਹੀਂ ਆਪਾਂ ਨੂੰ ਬੇਟਾ ਜੀ ਲੋੜ ਨਹੀਂ,
ਹੈ ਜੀ, ਠੀਕ ਹੈ ਜੀ।
ਜਮਾ ਓਕੇ ਆ।
ਆਪਾਂ ਨੂੰ ਲੋੜ ਨਹੀਂ ਸਟੈਪਾਂ ਦੀ। ਤੁਸੀਂ ਬਿਜ਼ਨਸ ਹੈਂਡ ਓਵਰ ਹੀ ਕਰਨਾ ਤੁਹਾਨੂੰ। ਬਾਹਰੇ ਆ ਕੁੜੀ, ਕੁੜੀ ਕੈਨੇਡਾ 'ਚ ਹੈ।
ਦੇਖੋ ਜੀ ਮੇਰੀ ਗੱਲ ਸੁਣੋ ਜੀ, ਇੱਕ ਮਿੰਟ ਇੱਕ ਮਿੰਟ ਜੀ, ਇੱਕ ਮਿੰਟ ਇੱਕ ਮਿੰਟ
ਕੈਨੇਡਾ ਦਾ ਵੀਜ਼ਾ ਕੀ ਤੁਹਾਡਾ ਸਾਰੇ ਟੱਬਰ ਦਾ ਲਵਾ ਦੂੰ ਕੈਨੇਡਾ ਦਾ ਵੀਜ਼ਾ ਤਾਂ ਮੈਂ
ਵਾਹ
ਇੱਕ ਮਿੰਟ।
ਹੈਂ।
ਦੇਖੋ
ਇਹਨੂੰ ਬਣਾ ਦੇਣਾ ਮੇਨ ਕੋਚ, ਜਿਹੜਾ ਬਾਹਰੇ ਲੱਗਣਾ ਪ੍ਰੋਗਰਾਮ ਆਪਣਾ, ਤੁਹਾਡਾ ਸਾਰੇ ਟੱਬਰ ਦਾ ਲਵਾ ਦੇਣਾ
ਮੈਂ ਹਾਂ
ਇਹਦਾ
ਵੀਜ਼ਾ
ਠੀਕ ਹੈ ਜੀ।
ਸਪਾਂਸਰ ਕਰੂ ਜੀ, ਜੇ ਮੇਰੇ ਨਾਲ ਬਾਗ ਗਿਆ ਤਾਂ ਲੋਕਾਂ ਨੂੰ ਸਪਾਂਸਰ ਕਰੂ, ਤੁਹਾਡੇ ਵਰਗਿਆਂ ਨੂੰ।
ਹੈਂ। ਮੈਂ ਕਰਾਉਂ, ਅਮਰੀਕਾ ਦਾ ਮੇਰਾ ਯਾਰ ਆ, ਅਮਰੀਕਾ ਦਾ ਯਾਰ ਬੈਠਾ ਮੇਰਾ, ਠੀਕ ਆ, ਉੱਥੋਂ ਕਰਾ ਦੇਣਾ ਮੈਂ ਸਾਰਾ।
ਉਹ ਤੁਸੀਂ ਤਾਂ ਪੰਚਾਇਤੀ ਤੱਕ ਦਾ ਕੰਮ ਕਰ ਲਿਆ। ਮੇਰੀ ਗੱਲ ਸੁਣੋ ਯਾਰ, ਦੇਖੋ ਜੀ ਪਹਿਲਾਂ ਤੁਸੀਂ ਆਏ ਹੋ, ਪਹਿਲ ਤੁਹਾਡੀ ਹੈ, ਇਹ ਵੀ ਬਾਅਦ ਚੋਂ ਸੁਣੂਗਾ।
ਬਸ ਠੀਕ ਆ ਫਿਰ
ਤੁਸੀਂ ਐ ਦੱਸੋ ਭਾਈ ਫਿਰ ਹੁਣ ਪੱਕੀ ਗੱਲ ਹੈ?
ਲਾਣੇਦਾਰਾ, ਜ਼ਬਾਨਾਂ ਦੇ ਸੌਦੇ ਨੇ, ਜਮਾਂ ਪੱਕੀ ਗੱਲ ਆ।
ਹਾਂ ਹਾਂ
ਕੈਂਠਾ ਮੁੰਡਾ ਲੈਣ ਗਿਆ, ਕੈਂਠਾ ਨਾ ਹੋਇਆ ਚੇਨ ਪਾ ਦੂੰ, ਪਾ ਕੇ ਜਾਊਂ ਇਹਦੇ ਕੁਛ ਨਾ ਕੁਛ ਅੱਜ ਮੈਂ।
ਹਾਂ।
ਭਾਜੀ ਤੁਸੀਂ ਐਂ ਕਰੋ, ਤੁਸੀਂ ਫਰਦ ਦਿਖਾ ਦਿਓ, ਮੈਂ ਫੋਟੋ ਤੋਰਦਾ ਕੁੜੀ ਦੀ ਮੰਗਵਾਉਣਾ,
ਦੱਸੋ ਭਾਈ ਫਿਰ। ਹਾਂ
ਪਤਾ ਕੋਈ ਫਰਦ
ਆਪਾਂ ਖੰਮ ਨਹੀਂ
ਦੇਖੋ ਜੀ,
ਨਹੀਂ ਦੇਖਣੀ।
ਬੰਨਦੇ।
ਮੇਰੀ ਗੱਲ ਸੁਣੋ, ਸਾਡੀ ਪਹਿਲਾਂ ਇੱਧਰ ਪੱਕ ਠੱਕ ਹੋ ਜਾਣ ਦੋ, ਦੂਆ ਚ ਸੋਟਰਾ ਕਰ ਲੈਂਦੇ ਆ।
ਭਾਜੀ ਸੋਨੂੰ ਮੁੰਡੇ ਹੋਰ ਬਥੇਰੇ, ਤੁਸੀਂ ਤਾਂ ਤੁਰਦੇ ਫਿਰਦੇ
ਦੇਖ
ਨਾ ਜੀ ਨਾ ਨਾ, ਆਪਾਂ ਫਰਦ ਦੇਖੀਏ, ਮੁੰਡਾ ਦੇਖ ਲਿਆ ਬਸ, ਸਿਆਉਣੇ ਵਰਗਾ ਮੁੰਡਾ ਆਪਾਂ ਤਾਂ ਫਿੱਟ ਆ ਗਿਆ।
ਆਦਮੀ ਹੋ।
ਫਿਰ ਅਸੀਂ ਤਾਂ ਭਾਈ ਅਸੀਂ ਤਾਂ ਮਾਫੀ ਮੰਗਦਾ ਸੋਤੋਂ ਤਾਂ ਇਹ ਪਹਿਲਾਂ ਇਹਨੇ ਪਹਿਲ ਦੇ ਆਧਾਰ ਤੇ ਭਾਈ ਫਿਰ ਮੈਨੂੰ ਇਹਨਾਂ ਨਾਲ ਗੱਲਬਾਤ ਕਰਨੀ ਪਊ।
ਮੁੰਡਾ ਸਾਹਮਣ ਕੰਨੀਓ ਪਿਆ ਜਾਵਾਂ ਬਸ, ਮੈਨੂੰ ਐ ਆ ਵੀ ਕੰਮ ਨੇ ਦੱਬਿਆ ਪਿਆ ਮੁੰਡਾ,
ਮੈਂ ਮੁੰਡੇ ਨਾਲ ਮੜੀ
ਹਾਂ
ਸੋਹਣਾ ਸੁਨੱਖਾ ਬਹੁਤ
ਗੱਲ ਕਰ ਲਈ ਜਾ ਕੇ ਮੜੀ।
ਕਰ ਲੋ ਕਰ ਲੋ,
ਆਇਓ ਬੇਟਾ ਮੜਾ ਜਿਹਾ ਮੇਰੇ ਨਾਲ ਹੀ।
ਆ। ਪੱਤਾ ਪੀ ਕੇ ਜਾਈ ਫੇਰਾ,
ਪੁੱਤ ਜੀ, ਬੇਟਾ ਜੀ ਆਇਓ ਮੜਾ ਜਿਹਾ।
ਕੋਈ ਗੱਲ ਨੀ, ਤੂੰ ਪੀਣਾ ਭਾਈ ਪੱਤਾ।
ਨਾ ਨਾ, ਮੈਂ ਤਾਂ ਪੀ ਲਿਆ ਜੀ, ਆਜੋ ਉਰੇ ਆਇਓ ਜੀ ਮਾੜਾ।
ਪੀਲਾ ਪੀਲਾ।
ਕੀ ਨਾਮ ਦੱਸਿਆ ਦੀ ਮੁੰਡੇ ਦਾ ਜੀ?
ਇਹਦਾ ਨਾਮ ਲਾਡੀ ਸਿੰਘ ਆ।
ਹਾਂ, ਲਾਡੀ ਸਿੰਘ। ਆਇਓ ਜੀ ਮਾੜਾ ਜਿਹਾ ਲਾਡੀ ਸਿੰਘ ਜੀ,
ਵਾਹ ਓਏ ਲਾਡਿਆ, ਵਾਹ ਓਏ ਲਾਡਿਆ, ਵਾਹ ਓਏ ਲਾਡਿਆ।
ਆਜੋ
ਗੁੱਸਾ ਨਹੀਂ ਕਰਦਾ ਹੈਂ,
ਆਜੋ।
ਨਾ ਕੁਛ ਨਹੀਂ ਕਹਿੰਦਾ, ਨਰਮ ਹੈ ਤੇ ਮੋੜ ਕੇ ਗੱਠ ਦੇ ਦੇ ਜਵਾਕ।
ਗੁੱਸਾ ਨਹੀਂ ਕਰਦਾ। ਚੱਲ ਜਮਾ ਜਮਾ ਮੈਨੂੰ ਬਸ ਮੁੰਡਾ ਨਾ ਸਾਡੀ ਕੁੜੀ ਨੂੰ ਮੈਂ ਕਹਿੰਦਾ ਜਿਵੇਂ ਇਹਨੇ ਘਰ ਰੱਖਿਆ ਹੋਇਆ ਆ ਬਣਾ ਕੇ ਵਧੀਆ ਹੈਂ।
ਤੁਸੀਂ ਤੋਰ ਦੇਖੋ, ਤੁਰਦਾ ਦੇਖੋ, ਤੁਰਦਾ ਹੈ ਆ, ਦੇਖ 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 ਹੈ
ਮੈਂ ਤਾਂ ਕਹਿੰਦਾ ਵੀ ਇਹੋ ਜਿਹਾ ਮੁੰਡਾ ਮੈਨੂੰ ਜਮੀ ਨਹੀਂ ਮਿਲਣਾ, ਜਮੀ ਨਹੀਂ ਮਿਲਣਾ, ਜਮੀ ਨਹੀਂ।
ਹੈ ਇਹੋ ਜਿਹਾ ਨਹੀਂ ਮਿਲਣਾ ਹੈ। ਇਹ ਤਾਂ ਮੈਂ ਤਾਂ ਤੁਹਾਡੇ ਨਾਲ ਹੀ ਆ ਜੀ। ਹੁਣ ਜਦੋਂ ਬੰਦਾ ਆ ਗਿਆ ਆਪਾਂ ਬੰਦੇ ਦੀ ਬੇਇੱਜ਼ਤੀ ਨਹੀਂ ਕਰ ਸਕਦੇ ਹੈ।
ਇਹ ਤਾਂ ਦੇਖਿਓ ਤਾਂ ਸਹੀ ਤੁਸੀਂ, ਜਦੋਂ ਤੇ ਪਵਾ ਕੇ ਫਲੀਟ ਬੂਟ ਤੇ ਚਾਦਰਾ ਲਵਾ ਕੇ ਜਦੋਂ ਚੜਿਆ ਸਟੇਜ ਤੇ ਹੈਂ, ਤਾਂ ਸਿਆਣ ਚ ਨਹੀਂ ਆਉਣਾ, ਚਿਹਰੇ ਤੇ ਲਾਲੀ ਚਮਕੂ ਇਹਦੇ।
ਹਾਂ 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 ਹਾਂ, ਸਿਖਾ ਦਿਓ ਇਹਨੂੰ, ਤੁਸੀਂ ਸਿਖਾ ਦਿਓ
ਮੈਂ ਕਹਿੰਦਾ ਮੈਂ ਤੈਨੂੰ 10 ਦਿਨਾਂ ਟ੍ਰੇਨ ਕਰ ਦੂੰ, ਇਹ ਤਾਂ ਸਿਟੀ ਮਾਰ ਕੇ ਉੱਠਿਆ ਕਰੂ ਐ, ਚੱਲ ਵੀ ਚੱਲ ਵੀ ਐ ਹੋਇਆ ਕਰੂ।
ਬਸ ਬਸ।
ਇਹਨੂੰ ਮੈਂ ਮੇਨ ਬਣਾਉਣਾ ਮੁੰਡੇ ਨੂੰ, ਸਾਰੇ ਮੁੰਡੇ ਦਾ ਟੀਮ ਤਾਂ ਮੈਂ ਖੜੀ ਕਰੀ ਬੈਠਾ, ਮੁੰਡਾ ਇੱਕੋ ਹੀ ਘੱਟ ਸੀ ਮੇਰੇ ਕੋਲ।
ਠੀਕ ਹੈ ਜੀ, ਠੀਕ ਹੈ। ਹੁਣ ਆਏ ਨਹੀਂ ਪਤਾ ਉਹ ਕੀ ਗੱਲ ਕਰਦੇ।
ਇਹੀ ਜਮਾਈ ਭਾਈ ਹੋ ਗਿਆ, ਚੱਲ ਆਪਣਾ ਵਧੀਆ ਗੱਲ ਹੋ ਗਈ ਭਾਈ।
ਉਰੇ ਆਓ। ਮੇਰਾ ਸਾਲਾ ਝੋਟਿਆ ਮਸਤੂਤਾ ਮਸਤੂਤਾ, ਭੈਣ ਦਾ ਖਸਮਾ, ਤੈਨੂੰ ਕਹੀ ਜਾਨਾ ਵੀ ਨਿਚਲਾ ਖੜ ਜਾ, ਨਿਚਲਾ ਨਹੀਂ ਖੜਦਾ ਤੂੰ, ਨਿਚਲਾ ਕਿਉਂ ਨਹੀਂ ਖੜਦਾ ਤੂੰ?
ਹਾਏ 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 ਓਏ।
ਮਸਾਂ ਕੋਈ ਗੱਲ ਬਣਨ ਲੱਗੀ ਐ, ਨਿਚਲਾ ਖੜ ਜਾ।
ਕੀ ਗਾਹ ਜਾ ਪਈ ਜਾਂਦਾ ਹੈ?
ਹੈ ਮੇਰਾ ਸਾਲਾ ਲੁੱਡੀਆਂ ਪਾਈ ਜਾਂਦਾ।
ਉਹ ਕਿਉਂ ਬਣਾਉਣੇ ਆ?
ਹੋਰ ਠੀਕ ਐ ਸੰਦੀਪ?
ਕਿਉਂ ਵੱਢੀ ਇਹਨਾਂ ਨੂੰ?
ਕਾਹਨੂੰ ਯਾਰ, ਮਸਾਂ ਦਾ ਕੋਈ ਰਿਸ਼ਤੇ ਵਾਲਾ, ਮੇਰਾ ਸਾਲਾ ਲੱਤ ਹੀ ਰੱਖਦਾ, ਹਵਾ 'ਚ ਹੀ ਰੱਖਦਾ ਲੱਤ। ਓਏ ਅੱਧਾ ਘੰਟਾ, ਅੱਧਾ ਘੰਟਾ ਹੋ ਗਿਆ, ਅੱਧਾ ਘੰਟਾ ਹੋ ਗਿਆ ਮੈਨੂੰ ਦੇਖਦੇ।
ਇਹ ਤਾਂ ਬਹੁਤ ਲੱਥ ਹੋ ਗਿਆ ਤੇ ਹੋਰ ਲਾ ਮੇਰੇ ਸਾਲੇ ਦੇ, ਹੋਰ ਲਾ ਇਹਦੇ ਹੋਰ। ਤੈਨੂੰ ਮੈਂ ਦੱਸ ਦਿਆਂ ਦੀ ਗੱਲ, ਗੱਲ ਸੁਣ ਮੇਰੀ।
ਹਾਂ
ਆਪਣੇ 2 ਕਿੱਲੇ ਮੱਕੀ ਦੇਤੀ, ਵਿਚਾਲੇ ਮੇਰੇ ਸਾਲੇ ਨੇ ਮੱਕੀ ਵੱਢ ਕੇ ਦੋ ਮੰਜਿਆਂ ਦਾ ਥਾਂ ਉੱਥੇ ਗਾਈਆਂ ਬੰਨਤੀਆਂ, ਕਹਿੰਦਾ ਸਾਡੀ ਜੀਰੀ ਚ ਵੜਦੀਆਂ ਨੇ ਕਹਿੰਦਾ।
ਹਾਂ, ਸੁੰਨੀਆਂ ਗਾਈਆਂ ਕਿਉਂ ਬੈਰੀ ਬੈਰੀ ਹੋਇਆ ਓਏ?
ਹੋਰ ਸੁੰਨੀਆਂ ਗਾਈਆਂ, ਸੁੰਨੀਆਂ ਦੇ ਰੱਸੇ ਪਾਉਂਦਾ ਫਿਰਦਾ ਇਹ, ਸੁੰਨੀਆਂ ਦੇ ਰੱਸੇ ਪਾਉਂਦਾ।
ਬਾਈ ਤਾਈਂ ਦਾ ਮੇਰੇ ਸਾਲੇ ਪਾਪ ਭੋਗਦਾ, ਪਾਪ ਭੋਗਦਾ ਤੂੰ।
ਉਹ ਮੇਰਾ ਸਾਲਾ ਬਹੁਤ ਇੱਲਤ ਕਰਦਾ, ਬਹੁਤ ਇੱਲਤ। ਹੁਣ ਕੌਣ ਆਇਆ ਹੋਇਆ? ਕੌਣ ਆਇਆ?
ਰਿਸ਼ਤੇ ਵਾਲੇ ਆਏ ਨੇ ਮਸਾਂ ਨਾ।
ਹਾਂ ਹਾਂ, ਖਰਚਾ ਉਹ ਗੱਲ ਦਾ ਸੁਣ ਲੈਣ ਦੇ।
ਤਾਏ ਦਾ ਮੰਮਾ ਲੈਣਾ ਤਾਂ, ਤਾਏ ਦਾ ਦੁੱਧ ਲੈਣਾ ਤਾਂ ਹੈਂ।
ਹਾਂ ਹਾਂ ਹੂੰ।
ਮੇਰੀ ਗੱਲ ਸੁਣ, ਮੁੰਡੇ ਵਾਲੇ ਆਏ, ਆਹ ਕੁੜੀ ਵਾਲੇ ਆਏ ਨੇ, ਮੇਰੇ ਸਾਲੇ ਨੇ ਜ਼ਬਾਨ ਮੇਰੀ ਤਤਲਾਉਣ ਲਾਤੀ।
ਇਹਨੂੰ ਲੁਕੋ ਲੁਕੂ ਦਿੰਦੇ ਮੇਰੇ ਸਾਲੇ ਨੂੰ ਅੰਦਰ।
ਉਹ ਗਾਹਾਂ ਭਣੋਈ ਆਇਆ ਜਿਹੜਾ, ਉਹ ਕੈਂਠਾ ਚੱਕੀ ਫਿਰਦਾ, ਕਹਿੰਦਾ ਇਹਦੇ ਮੈਂ ਪਾਉਣਾ।
ਹਾਂ,
ਉਹ ਮੈਂ ਕਹਿੰਦਾ ਟਾਈਮ ਪਾਸ।
ਕੈਂਠਾ।
ਹਾਂ, ਮੈਂ ਟਾਈਮ ਪਾਸ ਇਹਦੇ ਬੌਲੇ ਦੇ।
ਹਾਂ, ਇਹਦੇ।
ਇਹ ਮੇਰਾ ਸਾਲਾ ਦੇਖੀ, ਆਓ ਦੇ, ਆਓ ਆਓ ਆਓ, ਨਾ ਗਿਆ, ਨਾ ਗਿਆ, ਨਾ ਗਿਆ, ਆਓ ਨਾ ਗਿਆ, ਭੈਣ ਦਾ ਖਸਮ, ਉਹ ਨਾ ਗਿਆ।
ਹਾਂ, ਉਹ ਇਹਦੇ ਨਾਲ ਵੀ ਚੜਦਾ ਚੜਾਊ ਗਾਹਾਂ ਵਾਲਾ। ਮੇਰੇ ਸਾਲੇ ਲੋਕਾਂ ਦਾ ਵੀ ਸਰਿਆ ਪਿਆ ਯਾਰ, ਇਹੋ ਜਿਹੇ ਨੂੰ ਰਿਸ਼ਤੇ ਹੋਈ ਜਾਂਦੇ ਨੇ। ਕਮਾਲ ਹੋਈ ਪਈ ਆ ਜੰਮੀ।
ਆਈ ਨਹੀਂ ਹੈਗੇ ਜੀ।
ਕੋਈ ਨਹੀਂ, ਆ ਜਾਣਗੇ।
ਪੈਸੇ ਪੂਸੇ ਵਾਲੀ ਗੱਲ ਓਕੇ ਫਿਰ?
ਪੈਸੇ ਬਾਰੇ ਤਾਂ ਕਦੇ ਲਾਣੇਦਾਰਾ ਸੋਚੇ ਹੀ ਨਹੀਂ, ਪੈਸੇ ਪੂਸੇ ਬਾਰੇ ਨਹੀਂ ਕਦੇ ਸੋਚਿਆ।
ਹਾਂ ਹਾਂ
ਪੈਸੇ ਬਾਰੇ ਤਾਂ ਯਾਰ ਦੁਨੀਆ ਸੋਚਦੀ ਆ, ਆਪਾਂ ਤਾਂ ਬਸ ਸੌਣ ਵਾਸਤੇ ਪੈਦਾ ਹੋਏ ਆ।
ਹਾਂ
ਆਹ ਦੇਖੀ ਹੁਣ ਆਪਾਂ ਪਾ ਦਾਂਗੇ ਚੇਨ ਮੁੰਡੇ ਦੇ, ਮੁੰਡਾ ਆਪਣਾ ਪੱਕਾ ਹੋ ਜਾਣਾ ਹੈ।
ਹਾਂ, ਬਸ ਠੀਕ ਹੈ।
ਬਾ ਤੂੰ ਮੁੰਡਾ ਬੁਲਾ ਕੇ ਨਾ ਛੇਤੀ ਲਾਣੇਦਾਰਾ। ਆ ਗਿਆ।
ਆ ਆ ਗਿਆ, ਆ ਗਿਆ।
ਉਹ ਬੱਲਾ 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 ਬੱਲਾ, ਉਹ ਬਾ ਤੇਰਾ ਦੇਖੀ ਹੈ।
ਆਈ ਨਹੀਂ ਆਈਦਾ ਹੁੰਦਾ ਹੈ।
ਲੈ ਪਾ ਜੱਫੀ ਫਿਰ, ਆ ਜਾ।
ਕੀ ਗੱਲ ਹੋ ਗਈ?
ਕੀ ਗੱਲ ਹੋ ਗਈ?
ਨਾ ਨਾ, ਗੱਲ ਤਾਂ ਕੁਛ ਨਹੀਂ ਜੀ, ਬਹੁਤ ਨਾਈਸ ਮੁੰਡਾ, ਬਹੁਤ ਸਾਊ ਮੁੰਡਾ।
ਹੋਰ ਹੁਣ
ਹਾਂ ਜੀ,
ਹਾਂ
ਐ ਨਾ ਬਾਈ ਬਣ ਗਿਆ, ਦੇਖ ਲੈ ਜਿਹਨੇ ਮਿਹਨਤ ਕਰਨੀ ਐ ਨੰਮਿਆ, ਦੇਖ ਲੈ ਹੁਣ ਤਾਂ ਮੁੰਡਾ ਭੱਜ ਵੀ ਆਇਆ।
ਠੀਕ ਹੈ ਭਾਈ।
ਇੰਨਾ ਮੁੜਕਾ,
ਹਾਂ, ਮੇਰੇ ਫਿੱਟ ਆ ਜੀ ਮੁੰਡਾ,
ਫਿਰ ਇਹ ਤਾਂ ਭਾਈ ਫਿੱਟ ਇਹਨਾਂ ਦੇ ਵੀ ਆ
ਇੰਨਾ ਮੁੜਕਾ,
ਮੇਰੇ ਫਿੱਟ ਆ ਜੀ, ਖੰਮਣੀ ਲੈ ਬੰਨਦੇ ਆਪਾਂ।
ਗਿਆ। ਓਹੋ, ਇਹਨਾਂ ਦੇ ਵੀ ਫਿੱਟ ਆ ਗਿਆ।
ਇਹਦਾ ਫਿਰ ਹੁਣ ਜ਼ਬਾਨ ਦੀ ਗੱਲ ਆ ਲਾਣੇਦਾਰਾ, ਦੱਸ ਫਿਰ ਕਿਵੇਂ ਕਰਨਾ, ਫਿਰ ਤਾਂ ਮੈਂ ਚੈਨ ਪਾਵਾਂ। ਦੱਸ ਭਾਈ।
ਭਾਈ ਦੱਸ, ਤੂੰ ਨਾਰਾਜ਼ ਤਾਂ ਨਹੀਂ ਹੋਵੇਂਗਾ?
ਹੋਰ ਨਾਰਾਜ਼ ਤਾਂ ਨਹੀਂ ਮੁੰਡਿਆ?
ਹੈ?
ਅੱਛਾ, ਤੁਸੀਂ ਫਿੱਟ ਕਰ ਲਿਆ ਜੀ ਮੁੰਡਾ?
ਮੈਂ ਤਾਂ ਚੋਬਰ ਮੁੰਡਾ ਪਸੰਦ ਆ ਭਾਈ।
ਹੂੰ,
ਕਮਾਲ ਹੋ ਗਈ, ਮਾੜੇ ਕਰਮ।
ਹੈਂ
ਫਿਰ ਐਂ ਕਰੋ ਭਾਈ, ਚਲੋ ਮੈਂ ਮੰਗਰੋਂ ਆਇਆ, ਪਹਿਲ ਛੋਡੀ ਆ।
ਲੈ ਪਾ ਇਧਰੋਂ ਜੱਫੀ।
ਚਲੋ ਭਾਈ ਚਲੋ,
ਲੈ ਤੂੰ ਐਂ ਕਰ ਮਾੜਾ ਜਾ, ਇਹਨੂੰ ਮੋਬਾਈਲ ਫੜਾ, ਫੋਟੋ ਖਿੱਚੂ ਆਪਣੀ ਨਾਲ।
ਕੌਣ?
ਖਿੱਚੋ ਭਾਈ, ਖਿੱਚੋ ਸਾਡੀ ਫੋਟੋ।
ਇਹਨੂੰ ਮੋਬਾਈਲ ਫੜਾ ਬਈ, ਖਿੱਚ, ਮੈਂ ਪਾਉਣਾ ਚੈਨ।
ਫੋਟੋ ਦੇ ਦੋ ਕੋਈ ਸਾਡੀ ਜਾਣ ਕੋਈ ਹੁਣ ਫਿਰ
ਆ ਜਾ ਲਾਣੇਦਾਰਾ,
ਚਲੋ
ਚੈਨ ਪਾਉਣੇ ਅਸੀਂ।
ਆ ਮਾੜਾ ਫੜ, ਖੁੰਡਾ ਫੜ ਲੈ, ਮੁੰਡੇ ਦਾ ਫੋਟੋ ਖਿਚਾ ਲੈ, ਮੈਨੂੰ ਫੜਾ ਭਾਈ।
ਵਾਹ ਲੈ ਬਈ,
ਇਹ ਤਾਂ ਕਹਿੰਦੇ ਭਾਗਾਂ ਦੀਆਂ ਗੱਲਾਂ ਹੁੰਦੀਆਂ ਨੇ।
ਹੈ ਦੇਖ ਲਓ ਹਨਾ।
ਜਮਾ ਸੰਜੋਗ ਮਿਲ ਗਏ,
ਲੈ ਆ ਚੈਨ ਪਾ ਦੇ ਮਾਮਾ।
ਹਾਂ, ਆ ਭਾਈ ਲੌਕ ਆ ਖੋਲ ਦੇ, ਲੌਕ ਖੋਲ ਦੇ।
ਬਾ ਤੂੰ ਖਿੱਚ ਦੇ। ਹੈ ਜਿੰਦਾ ਲੱਗਿਆ ਪਿਆ ਭਾਈ।
ਜਿੰਦਾ ਲਾ ਕੇ ਲਿਆਂਦਾ।
ਚੈਨ ਲਿਆਂਦੀ ਦੀ ਫਿਰ ਹੈ।
ਮੈਂ ਤਾਂ ਕੈਂਠਾ ਲਿਆਇਆ ਤੀ, ਕੈਂਠਾ ਲਿਆਈ ਇਹਦੇ ਵਾਸਤੇ ਹੈ।
ਤਾਂ ਕੈਂਠਾ ਲਿਆਉਣਾ ਸੀ।
ਲੈ ਚਲੋ ਭਾਈ, ਇਹ ਲੈ।
ਲੈ ਆ ਮਾੜਾ ਨੀਵੀਂ ਪਾ ਪੁੱਤ, ਨੀਵੀਂ ਪਾ ਮਾੜੀ ਜੀ।
ਨਾ ਨਾ, ਮਸਾ ਮਸਾ ਸੁਣੀ ਆ, ਮਸਾ ਸੁਣੀ ਆ।
ਲੈ ਇੱਧਰ ਇੱਧਰ ਝਾਕ ਲਓ ਮਾੜਾ, ਇੱਧਰ ਝਾਕ ਲਓ ਭਾਈ, ਇੱਧਰ ਝਾਕ ਲਓ। ਚੈਨ ਦਿਖਾ ਦਿਓ ਮਾੜੀ ਜੀ, ਊਂ ਹੱਥ ਜਿਹਾ ਲਾ ਦਿਓ ਚੈਨ ਨੂੰ।
ਲੈ ਦੇਖ
ਖਿੱਚਤੀ ਜੀ, ਖਿੱਚਤੀ।
ਚਲੋ ਭਾਈ, ਚਲੋ ਚਲੋ।
ਚਲੋ ਭਾਈ ਚਲੋ। ਲੈ ਮੁੰਡਿਆ, ਲੈ ਮੱਲਾ ਸੇਰਾ, ਇਹਨੂੰ ਖਵਾ ਦੇ ਪੰਜੀਰੀ ਪੰਜੂਰੀ ਚੰਗਾ।
ਹਾਂ ਜੀ, ਬਸ ਹਾਂ ਜੀ,
ਲੈ ਲਾਣੇਦਾਰਾ, ਇਹਨੂੰ ਕਰਦੇ ਤਿਆਰ ਮੁੰਡੇ ਨੂੰ।
ਵਧਾਈਆਂ ਭਾਈ ਤੁਹਾਨੂੰ, ਬਹੁਤ ਬਹੁਤ
ਕੋਈ ਨਾ ਜੀ।
ਭਾਈ
ਲਓ ਜੀ,
ਵਧਾਈਆਂ ਜੀ, ਮੁਬਾਰਕਾਂ ਭਾਈ, ਮੁਬਾਰਕਾਂ,
ਮੁਬਾਰਕਾਂ ਭਾਈ, ਮੁਬਾਰਕਾਂ ਹੈਂ।
ਆਹ ਖੁੰਡਾ
ਵਧਾਈਆਂ ਤੁਹਾਨੂੰ ਬਹੁਤ ਬਹੁਤ।
ਮੁਬਾਰਕਾਂ ਜੀ।
ਲੈ
ਹਾਂਜੀ ਹਾਂਜੀ
ਜੀ ਸਾਡਾ।
ਚੱਲ ਨਿੰਮਿਆ, ਫਿਰ ਆਪਾਂ ਚੱਲੀਏ, ਲੇਟ ਹੋਈ ਜਾਂਦੇ ਹੈਂ।
ਹਾਂਜੀ ਹਾਂਜੀ।
ਲੈ ਜਾਂਦੀ ਵਾਰ ਦੀ ਲੁੱਟੀ ਹੋ ਜੇ ਇੱਕ। ਚੱਲ ਆਵੇ,
ਪਾਲਾ ਪਾਲਾ
ਚਲੋ ਚਲੋ,
ਖੁੱਲ ਜਾ ਕੇਰਾ,
ਨਾ।
ਲੁੱਡੀਆਂ ਤਾਂ
ਨੱਚ ਲੈ ਪੁੱਤਾ ਹੈ, ਨੱਚ ਲੈ।
ਖੁੱਲ ਜਾ, ਵਧੀਆ ਰਹੇਗਾ, ਖੁੱਲ ਜਾ ਕੇਰਾ, ਖੁੱਲ ਲੈ।
ਹੁਣ ਤਾਂ ਹੱਕ ਬਣਦਾ ਹੈ, ਹੁਣ ਤਾਂ ਹੱਕ
ਚੱਲ
ਹੁਣ ਨਹੀਂ ਪਾਉਂਦਾ ਲੁੱਡੀ
ਬਣਦਾ, ਹੁਣ ਹੱਕ ਬਣਦਾ।
ਐਂ, ਚੱਲ ਐਂ ਮਾਰ ਦੇ ਲੱਤ ਕੇਰਾ।
ਇਹ, ਹੁਣ ਕਿੱਥੇ ਪਾਊ? ਕੁੱਟਦਾ ਮੈਨੂੰ।
ਕੁਛ ਨਹੀਂ ਹੁੰਦਾ ਤੂੰ ਕੋਈ।
ਕੋਈ ਨਾ ਜੀ, ਕੋਈ ਨਾ, ਚਾਅ ਹੁੰਦਾ ਹੀ, ਕੋਈ ਨਾ ਕੋਈ ਟਾਈਮ ਹੁੰਦਾ।
ਚੱਲ ਐਂ ਕਿਹੜਾ ਦੇ ਦੇ,
ਪਾ ਲਓ ਜੀ, ਪਾ ਲਓ,
ਪਾਲਾ ਪਾਲਾ ਹੁਣ ਤਾਂ।
ਐਂ ਕਿਹੜਾ ਦੇ ਦੇ, ਐਂ ਦੇ ਦੇ ਕੇਰਾ।
ਪਾ ਲਾ, ਜਿਹੜੀਆਂ ਪਾਉਣੀਆਂ ਨੇ ਪਾ ਲੈ ਪੁੱਤ।
ਬਾਈ ਕੇ ਉੱਠ ਖੜਾ ਮੇਰੇ ਨਾਲ ਇਹ। ਚੱਲ
ਵਾਹ ਵੀ ਵਾਹ,
ਐਵੇਂ ਕੋਈ ਹੱਡੀ ਹੁੱਡੀ ਨਾ ਕਰੈਂਕ ਹੋ ਜੇ ਜੀ ਕਾਨੂੰ।
ਹਾਏ,
ਵਾਹ ਵੀ ਵਾਹ।
ਬਣ ਗਈ ਬਈ, ਬਣ ਗਈ।
ਚੰਗਾ ਜੀ, ਮੈਂ ਵੀ ਚੱਲਦਾ ਫਿਰ। ਹੈ
ਓਕੇ ਹੋ ਗਈ ਗੱਲ।
ਨਹੀਂ ਨਹੀਂ ਨਹੀਂ, ਇੰਨਾ ਨਹੀਂ ਹੁੰਦਾ ਹੈ।
ਬਸ ਬਸ ਬਸ।
ਕਾਲ ਕੰਜਰਿਆ, ਚਲੋ
ਚਾਓ ਵਾਲਾ ਹੋ ਗਿਆ ਮੁੰਡੇ ਨੂੰ, ਮੈਨੂੰ ਤਾਂ ਲੱਗਦਾ, ਮੁੰਡੇ ਨੂੰ
ਚੜ ਗਿਆ ਜੀ ਹੈ।
ਬਣ ਗਈ ਗੱਲ। ਹੋਰ
ਚਾਓ ਵਾਲਾ।
ਹਾਂਜੀ
ਵਧੀਆ ਮੁੰਡਾ, ਮੈਨੂੰ ਸਿਆਣਾ ਮੁੰਡਾ ਲੱਗਾ ਹੈ, ਵਧੀਆ ਹੋ ਗਈ ਗੱਲ।
ਹਾਂ, ਠੀਕ ਹੈ ਜੀ ਫਿਰ ਹੈ, ਕੋਈ ਗੁੱਸਾ
ਚੰਗਾ ਫਿਰ ਹੈਂ,
ਚੰਗਾ ਜੀ,
ਗਿਲਾ ਮਾਫ ਕਰੇ ਜੀ ਹੈ।
ਚਲੋ ਭਾਈ ਵਧਾਈਆਂ,
ਚੰਗਾ ਜੀ, ਚੰਗਾ ਜੀ, ਵਧਾਈਆਂ।
ਚੰਗਾ ਜੀ, ਮੈਂ ਵੀ ਚੱਲਦਾ ਜੀ,
ਚੰਗਾ ਜੀ, ਠੀਕ ਹੈ ਜੀ।
ਵਧਾਈਆਂ ਲਾਣੇਦਾਰ ਦਾ।
ਹਾਂਜੀ, ਚੰਗਾ ਵੀ ਚੰਗਾ।
ਚੰਗਾ ਪੁੱਤ, ਚੱਲ ਠੀਕ ਆ, ਆ ਜਾ ਪੁੱਤ, ਲਿਆ।
ਮੈਂ ਵੀ ਚੱਲਦਾ ਜੀ। ਮੋੜੀ ਮਾੜਾ ਜਿਹਾ, ਮੋੜੀ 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 ਉਹਨੂੰ, ਆਪਣੇ ਵਾਲੇ ਨੂੰ ਮੋੜੀ ਮਾੜਾ ਜਿਹਾ,
ਓਏ ਆ ਲਾਡੀਆ, ਓ ਲਾਡੀ, ਉਰੇ ਆ ਪੁੱਤ, ਆ ਜਾ, ਆ ਉਰੇ ਆ ਮਾੜਾ ਜਾ,
ਮਾੜਾ ਜਿਹਾ, ਮਾੜਾ ਜਿਹਾ ਉਰੇ ਆਇਓ ਜੀ।
ਉਰੇ ਆ,
ਚੰਗਾ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਜੀ। ਆ ਮਾੜਾ ਜਿਹਾ ਉਰੇ ਆਇਓ ਜੀ।
ਉਰੇ ਆ ਮਾੜਾ ਜਾ।
ਮਾੜਾ ਮੰਜੇ ਤੇ ਬੈਠੇ, ਮੰਜੇ ਤੇ ਬੈਠੇ।
ਬਹਿ ਜਾ ਪੁੱਤ, ਬਹਿ ਜਾ।
ਲੈ ਦੇ, ਲੈ ਦੇ, ਲੈ ਲੈ ਦੇ, ਲੈ ਹੈ ਲੈ।
ਜਦੋਂ ਤੈਨੂੰ ਮੜੀ ਫੜ ਤਾਂ ਗੱਲ ਤਾਂ ਗੱਲ ਕੋਈ ਗੱਲ ਕਰ ਲਈਏ, ਗੱਲ ਕਰ ਲਈਏ, ਕੋਈ ਗੱਲ ਹੀ ਨਹੀਂ ਕਰਨ ਦਿੱਤੀ ਉਹ, ਕੋਈ ਗੱਲ ਹੀ ਨਹੀਂ ਕਰਨ ਦਿੱਤੀ।
ਹੋਰ ਮਾਰ, ਹੋਰ ਮਾਰ, ਹੋਰ ਮਾਰ। ਆਏ ਹੁੰਦਾ ਕਿਤੇ ਕੰਮ, ਆਏ ਹੁੰਦਾ।
ਹਾਂ, ਮੇਰਾ ਸਾਲਾ ਝੋਟੇ ਵਾਂਗੂ ਫਿਰਦਾ ਰਿਹਾ, ਲੱਤਾਂ ਮਾਰਦਾ।
ਇਹ ਤਾਂ ਰੱਬ ਨੇ ਆਪਣੀ ਉਹੀ ਸੰਜੋਗ ਤੀ ਸੁਣ ਲਈ।
ਇਹ ਤਾਂ ਡੈਡੀ ਜੀ ਉਹ ਗੱਲ ਹੋ ਗਈ, ਲੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਵੇ। ਇਹ ਤਾਂ ਜੁੱਗ ਨੂੰ ਜੁੱਗ ਟੱਕਰ ਗਿਆ ਹੈ।
ਆਹਾ, ਉਹ ਹੋ ਗਈ, ਟੱਕਰ ਗਿਆ। ਜੇ ਕਿਤੇ ਭਾਈ ਕੋਈ ਹੋਰ ਬੰਦੇ ਹੁੰਦੇ, ਨਾਲ ਤਾਂ ਕਰਕੇ ਜਾਂਦੇ ਬੇਤੀ, ਨਾਲੇ ਲਾਉਂਦੇ ਇਹਦੇ ਥੱਪ।
ਤੂੰ ਨਿਚਲਾ ਤਾਂ ਬਾਈ ਜਾ, ਭੈਣ ਦਾ ਖਸਮਾ, ਨਿਚਲਾ ਤਾਂ ਬਾਈ ਜਾ ਤੂੰ, ਤੈਨੂੰ ਸਾਕ ਵਾਲੇ ਆਏ ਨੇ।
ਹਾਂ, ਬਥੇਰਾ ਬੋਚ ਬੋਚ ਰੱਖਿਆ ਹੈ।
ਮੇਰਾ ਸਾਲਾ ਐ ਐ ਐ ਕਰੀ ਜਾਂਦਾ ਲੱਤਾਂ ਨੂੰ।
ਹੁਣ ਨੱਚ ਲੈ, ਹੁਣ ਨੱਚ ਲੈ, ਹੁਣ ਬੈਠਾ ਰਹੂ, ਹੁਣ ਦਿਖਾਵੇ ਹੱਲ ਕੇ।
ਹਾਂ, ਨੱਚ ਲੈ, ਜਵਲੀਆਂ ਮਾਰਨੋਂ ਨਹੀਂ ਹਟਦਾ।
ਚਲੋ ਚਲੋ ਚਲੋ।
ਅਗਲਾ ਜਦੋਂ ਚੈਨ ਪਾਈ ਜਾਂਦਾ ਐ ਐ ਐ ਐ, ਕਿਉਂ ਤਾਂ ਹੁਣ ਸਿੱਟੀਆਂ ਵਾਂਗਰ ਐ ਸਿੱਧਾ ਨਹੀਂ ਖੜਾ ਜਾਂਦਾ ਹੈ।
ਹਾਂ, ਲੈ, ਹੁਣ ਬੋਲ ਬਸ।
ਚੱਲ ਪਿਆ ਮੇਰਾ ਸਾਲਾ ਉਹੀ ਲੱਛਣਾਂ ਤੇ ਚੱਲ ਪਿਆ।
ਹਾਂ, ਹੁਣ ਬੋਲਦਾ ਨਹੀਂ।
ਹਾਂ, ਕੁੱਤੀਆਂ ਦੇ ਜਾ ਫੜ ਲੀਆਂ ਕੁੱਤੀਆਂ, ਕਤੂਰੇ ਫੜ ਲੈ ਲੈ ਆ ਚੱਕ ਆ ਗਿਆ ਤੇ ਰੱਖ ਦੇ ਦੇ ਦੇ।
ਬਸ ਬਸ, ਚਲੋ ਜਿਹੜਾ ਮਰਜ਼ੀ ਹੋ। ਚੱਲ ਬਸ, ਚੱਲ ਬਸ, ਬਸ, ਕੋਈ ਨਹੀਂ, ਆਪਣੇ ਰੱਬ ਨੇ ਸੁਣ ਲਈ। ਚੱਲ ਸਾਗਨ ਪਾ ਦਾਂਗੇ ਆਪਾਂ ਇਸ ਤਰ੍ਹਾਂ।
ਸੋਨੂੰ ਕੀ ਕਿਹਾ ਦੀ ਸਕੀਮ ਪਾਸ ਹੋਈ ਕੰਨਾ
ਮੇਰਾ ਸਾਲਾ ਦੇਖ ਕੁੱਤਾ ਆ, ਕੁੱਤਾ।
ਤੇ ਕੀ ਹਲਕ ਉੱਠਦਾ ਓਏ ਬੰਦੇ ਦੇ, ਕੀ ਹਲਕ ਉੱਠਦਾ, ਕੀ ਹਲਕ ਉੱਠਦਾ ਉਹ ਤੇਰੇ?
ਹਾਂ, ਉਹ ਤਾਂ ਭੌਂਕੀ ਗਿਆ।
ਚੰਗਾ ਭਲਾ ਦਸਾਂਝਾ ਉਹ ਬਣਿਆ ਫਿਰਦਾ ਡੈਡੀ ਜੀ,
ਦਸਾਂਝਾ ਵਾਲਾ ਕੌਣ? ਦਸਾਂਝਾ ਤੂੰ ਆਹੋ ਬੰਦਾ।
ਉਹ ਮੁੰਡਾ ਗਾਉਂਦਾ ਉਹ ਦਿਲਜੀਤ ਦੋਸਾਂਝ। ਹਾਂ, ਰੀਸ ਕਰਦਾ।
ਅੱਛਾ ਅੱਛਾ, ਉਹਦੀ ਹਾਂ, ਇਹਦੀ ਆ ਲਾਲਾ ਨਹੀਂ ਪਤਾ ਕੋਈ।
ਇੱਕ ਆ ਚੈਨੀ ਲਾਓ, ਇਹ ਤਾਂ ਨਹੀਂ ਪਤਾ ਮੇਰਾ ਸਾਲਾ ਕਿਸੇ, ਇਹ ਤਾਂ ਇਹ ਨਹੀਂ ਪਤਾ ਕਿਸੇ ਕੱਟੀ ਦੇ ਪਾਇਆ ਵੇ ਗੱਲ ਚ।
ਹਾਂ ਹਾਂ, ਇਹੀ ਕਹਿੰਦਾ ਸੀ ਮੈਂ ਵੀ।
ਲਾਓ ਇਹਨੂੰ, ਇਹ ਰੱਖ
ਲਾ ਓਏ ਸਾਲਾ ਕੁੱਤੇ, ਲੈ ਫੜ ਲਾ ਇਹਦੀ।
ਜਿਹੜੀ ਹੈਗੀ ਇਹ 3-4 ਤੋਲਿਆਂ ਦੀ, ਲਾ ਇਹਨੂੰ, ਲਾ।
ਦਾ ਹੁਣ ਕਰ ਬਿੰਗੀ ਤਾਂ, ਹੁਣ ਕਰ ਕਮਾ ਖੋਲ ਲੈ ਦੀ।
ਖੜ ਜਾ, ਖੜ ਜਾ, ਕਮਾ ਮਾੜੀ ਜੀ, ਕਮਾਓ ਸੰਗਲੀ ਕਮਾਓ।
ਇਹ ਤਾਂ ਇਹ ਨਹੀਂ ਪਤਾ ਕਿਤੇ ਨਾਲੀ 'ਚ ਸੁੱਟਿਆ ਵੇ।
ਇਹਦਾ ਮਾਂਗਰ ਬਾਗਿਆ, ਲੋਕ ਲੋਕ ਮਾਂਗਰ ਬਾਗਿਆ।
ਇਹਦਾ ਇਹ ਵੀ ਨਹੀਂ ਪਤਾ ਕਿਤੇ ਨਾਲੀ 'ਚ ਸੁੱਟਿਆ ਵੇ। ਇਹ ਤਾਂ ਬੌਲਾ ਹੈ
ਨਾਲੀ ਚ ਕਿਉਂ ਐ ਨਹੀਂ ਪਤਾ ਸੰਨੀ ਚਰ ਲਾ ਦੇ ਹੈਂ, ਗਾਹਾਂ ਕੱਟੀ ਕੁੱਟੀ ਨੂੰ ਬੰਨ ਪਾਈ ਜੇ।
ਇਹਦਾ। ਹਾਂ
ਇਹ ਚੈਨੀਆਂ ਪਾਉਣ ਵਾਲਾ ਹੈ, ਚੈਨੀਆਂ ਪਾਉਣ ਵਾਲਾ ਇਹ ਚੈਨੀਆਂ ਪਾਉਣ ਵਾਲਾ ਹੈ।
ਹਾਂ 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 ਹਾਂ, ਹੋਰ ਲਾ, ਹੋਰ ਲਾ।
ਹੈਂ ਹੈਂ ਹਾਂ, ਚੱਲ ਸੰਜੋਗ ਤੀ ਦੇ ਕਾਲੇ ਤੀ ਸੰਜੋਗ ਆ।
ਹਾਂ, ਚਲੋ ਭਾਈ, ਸ਼ੁਕਰ ਆ ਰੱਬ ਨੇ ਸੁਣ। ਮੈਂ ਤਾਂ ਬੜਾ ਚਾਅ ਆ ਭਾਈ ਅੱਜ। ਜਿੰਦਰਾ, ਤੂੰ ਐ ਦੱਸ ਕੀ ਖਾਏਗਾ ਭਾਈ?
ਫੈਂਟੇ ਦੀ ਬੋਤਲ ਨਾਲ ਸਾਰੇ ਇੱਕ ਨਾ
ਸਾਰਿਆ ਭਾਈ, ਸਾਰਿਆ, ਉਹ ਵੀ ਸਾਰੇ ਨਹੀਂ ਲੱਗੀ ਹੈ।
ਸਾਰੇ ਨਹੀਂ ਲੱਗੀ। ਲੱਦੋ ਮੇਰੇ ਮੋਟਰਸਾਈਕਲ ਤੇ ਚਲੋ।
ਤੇ ਚਲੋ ਚਲੋ।
ਨਿਚਲਾ ਬਾਈ ਜੀ, ਹੁਣ ਸਾਹੇ ਲਾਤਾ, ਸਮਝ ਗਿਆ ਗੱਲ?
ਇਹਨੂੰ ਬੜਾ ਪਤਾ ਸਾਹੇ ਲੱਤਾਂ ਹੈ।
ਇੱਕ ਤੈਨੂੰ ਬਾਲਣ ਨਹੀਂ ਲੈਣ ਜਾਣ ਦੇਣਾ। ਲੱਕੜਾਂ ਲੁੱਕੜਾਂ ਲਿਆਉਂਦਾ ਨਾ ਹੱਥ ਨੇ ਇਹ, ਉਹ ਨਹੀਂ ਤੋਰਨਾ।
ਹਾਂ,
ਇਹ ਨਹੀਂ ਪਤਾ ਮੇਰਾ ਸਾਲਾ ਕਿੱਕਰ ਤੋਂ ਜਾ ਡਿੱਗੇ, ਲੱਤ ਤੜਾ ਲੂ ਇਹ, ਗਾਹਾਂ ਵਗ ਜਾਣਗੇ ਦਿਨ, ਫਿਰ ਗਾਹਾਂ ਔਖਾ ਹੋ ਜੂ। ਜੇ ਉਹਨਾਂ ਨੂੰ ਪਤਾ ਲੱਗਾ ਵੀ ਬੌਲਾ ਕਾਂਵਲਾ ਇੱਥੇ ਛੱਡ ਜਾਣਗੇ।
ਇਹ ਤਾਂ ਘਰੇ ਰੱਖਣ ਦਾ ਵੀ ਨਹੀਂ ਹੈਗਾ। ਇਹ ਨਹੀਂ ਪਤਾ ਮੈਂ ਬਾਹਰ ਵਗ ਜਾਏ ਤਾਂ ਕਦੇ ਕੋਠੇ ਤੋਂ ਛਾਲ ਮਾਰ ਕੇ ਦੇਖ।
ਲੈ ਕੇ ਨੰਬਰ ਉਹਨਾਂ ਦਾ, ਉਹਨਾਂ ਨੂੰ ਕਹ ਭਾਈ ਅਸੀਂ ਤਾਂ ਹੀ ਲਿਆਵਾਂਗੇ, ਸਾਨੂੰ ਤਾਂ ਲੋੜ ਨਹੀਂ ਬਰਾਤ ਦੀ ਵੀ।
ਹਾਂ, ਬਸ ਬਸ ਬਸ, ਚਲੋ।
ਹਾਂ ਚੱਲ ਚਲੋ ਚਲੋ, ਚਾਹ ਪਾਣੀ ਪੀਣੇ ਅੰਦਰ ਚੱਲ ਕੇ ਬੈਠਾ ਰਹਿਣ ਦੇ ਨੂੰ।